ਦਲੀਲ ਸਿਆਸੀ ਗੱਲ ਨਹੀਂ ਕਰਨੀ, ਮੇਰੇ ਨਾਲ ਸਿਆਸੀ ਗੱਲ ਕਰਨੀ ਹੈ ਬਾਹਰ ਕਰ ਲਿਓ, ਮੈਂ ਉਹ ਸਿਆਸੀ ਗੱਲ ਬਾਹਰ ਕਰਾਂਗਾ ਜੀ।
ਇਹ ਗੱਲ ਜ਼ਰੂਰ ਆਪਾਂ ਦੇਖਾਂਗੇ ਕਿ ਆਪ ਖੁਦ ਪਹਿਲੇ ਖਿਮਾ ਜਾਚਨਾ ਪੱਤਰ ਸੌਂਪਿਆ, ਜਦੋਂ ਸਪਸ਼ਟੀਕਰਨ Akal Takht Sahib ਵੱਲੋਂ ਮੰਗਿਆ ਕਿ ਆਪ ਕੋਈ ਪੇਸ਼ ਨਹੀਂ ਹੋਏ, ਬਾਗੀ ਧੜੇ ਦੇ ਵੱਲੋਂ।
ਹਾਂਜੀ,
ਬਾਗੀ ਧੜੇ ਵੱਲੋਂ ਹੁਣ ਤੱਕ ਕੋਈ ਪੇਸ਼ ਨਹੀਂ ਹੋਏ। ਪਹਿਲਾਂ ਇਹ ਕਾਹਲੀ ਪਾਈ ਸੀਗੀ ਕਿ ਫੈਸਲਾ ਲਿਆ ਜਾਵੇ ਔਰ Akal Takht Sahib ਉੱਤੇ ਦਬਾਅ ਬਣਾਇਆ ਜਾ ਰਿਹਾ ਕਿ ਫੈਸਲਾ ਠੋਸ ਲੈਣ, ਇਹ ਕਰਨ, ਇਹ Akal Takht Sahib ਨੂੰ ਨਸੀਹਤ ਦਿੱਤੀ ਜਾਵੇ।
ਮੈਂ ਉਹ ਸਿਆਸੀ ਗੱਲ ਬਾਹਰ ਕਰਾਂਗਾ। ਦੇਖੋ, ਮੈਂ ਕੋਈ ਗੱਲ ਕਿਸੇ ਦੇ ਬਾਰੇ ਕੋਈ ਟਿੱਪਣੀ ਕਰਨੀ ਨਹੀਂ। ਤੁਸੀਂ ਆਪ ਹੀ ਜਦ ਉਹਨਾਂ ਨੂੰ ਬਾਗੀ ਬਾਗੀ ਕਹੀ ਜਾਂਦੇ ਹੋ, ਹੁਣ ਸਾਰੇ ਪਾਸਿਓਂ ਬਾਗੀ ਨਾ ਨਾ ਹੋਣ ਤੇ ਆਪ ਦੀ ਜੋ ਹਾਂ, ਤੁਸੀਂ ਆਪ ਇਹ ਗੁਰੂ ਤੁਹਾਡੇ ਤੋਂ ਸਹੀ ਕਵਾਉਂਦਾ, ਗੁਰੂ ਸਹੀ ਕਵਾਉਂਦਾ, ਤੁਹਾਡੇ ਤੋਂ ਗੁਰੂ ਕਵਾਉਂਦਾ।
ਮਜੀਠੀਆ ਸਾਹਿਬ, ਇਹ ਬਾਗੀ ਧੜਾ, ਇਹ ਬਾਗੀ ਧੜਾ ਵਿਕਰਮ ਸਿੰਘ, ਇਹ ਬਾਗੀ ਧੜਾ ਉਹੀ ਆ ਜਿਹੜਾ ਕਿ ਉਸ ਟਾਈਮ ਬੰਦ ਕਮਰੇ ਦੇ ਵਿੱਚ ਜਿਹੜਾ ਕਿ ਪੂਰੇ ਸਵਾਲ ਜਵਾਬ ਕਰਦਾ।
ਫੋਟੋ ਕਾਹਦੀ ਕਰਾਉਣੀ ਮੇਰਾ ਵੀ ਆ ਜੋੜੇ ਹੱਥ ਦੇ ਰੇ। ਤੁਸੀਂ ਆਪ ਹੀ ਜਦ ਉਹਨਾਂ ਨੂੰ ਬਾਗੀ ਬਾਗੀ ਕਹੀ ਜਾਂਦੇ ਹੋ, ਹੁਣ ਸਾਰੇ ਪਾਸਿਓਂ ਵਾਹਿਗੁਰੂ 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 ਵਾਹਿਗੁਰੂ।
ਕੋਈ ਸਲਾਹ ਦੇਣਾ ਚਾਹੋਗੇ ਬੀਬੀ ਜਗੀਰ ਕੌਰ?
ਇੱਕ ਮੈਂ ਤੁਹਾਨੂੰ ਗੱਲ ਅਖੀਰਲੀ, ਚਲੋ ਮੇਰੀ
ਹਾਂਜੀ। ਮੂੰਹ ਤੇ ਵੇਖ ਲੈਣ।
ਅਖੀਰਲੀ ਬੇਨਤੀ ਮੈਂ ਤੁਹਾਨੂੰ ਕਰ ਦਿਆਂ, ਔਰ ਕਿਉਂਕਿ ਤੁਸੀਂ ਉਹਨਾਂ ਨੂੰ ਬਾਗੀ ਕਹਿੰਦੇ ਹੋ, ਰੱਬ ਹੀ ਕਹਾਉਂਦਾ ਤੁਹਾਡੇ ਮੂੰਹ ਤੋਂ ਬਾਗੀ। ਮੈਂ ਇੱਕ ਬੇਨਤੀ ਕਰ ਦਿਆਂ ਕਿ ਗੁਰੂ ਸੱਚੇ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਦੇ ਦਰ ਤੇ ਆਉਣਾ, ਐਵੇਂ ਸਿਆਣਪਾਂ ਸਿਊਣਪਾਂ ਨਾ ਕਰਿਓ, ਢਹਿ ਪਿਓ, ਢਹਿ ਢੇਰੀ ਹੋ ਜਿਓ ਤੇ ਵੱਡਾ ਜੋ ਫਿਰ ਗੁਰੂ ਸਾਹਿਬ ਹੀ ਉਸ ਗੱਲ ਦਾ ਫੈਸਲਾ ਕਰਨਗੇ। ਇਸ ਲਈ ਮੈਨੂੰ ਕਿਸੇ ਦੇ ਬਾਰੇ ਮੈਂ ਨਹੀਂ ਬੋਲ ਸਕਦਾ ਜੀ। ਮੈਂ ਤਾਂ ਵੱਡਾ ਗੁਨੇਗਾਰ ਨੂਨ ਹਰਾਮੀ ਜੀਵ ਹਾਂ ਜੀ। ਇਸ ਦਰ ਦਾ ਗੋਲਾ ਝਾੜੂ ਬਰਦਾਰ ਹਾਂ, ਮਹਾ ਮਾੜੇ ਤੋਂ ਮਾੜਾ ਸੇਵਕ ਹਾਂ। ਔਰ ਗੁਰੂ ਸਾਹਿਬ ਦੇ ਚਰਨ ਪਰਸਨ ਵਾਸਤੇ ਆਇਆ। ਗੁਰੂ ਸਮਰੱਥ ਨੇ, ਗੁਰੂ ਸਾਹਿਬ ਕਿਰਪਾ ਜ਼ਰੂਰ ਕਰਨਗੇ। ਦਾਸ ਦੀ ਅਰਦਾਸ ਬੇਨਤੀ ਅਰਜ਼ੋਈ। ਦਲੀਲ ਸਿਆਸੀ ਗੱਲ ਨਹੀਂ ਕਰਨੀ, ਮੇਰੇ ਨਾਲ ਸਿਆਸੀ ਗੱਲ ਕਰਨੀ ਹੈ ਬਾਹਰ ਕਰ ਲਿਓ, ਮੈਂ ਉਹ ਸਿਆਸੀ ਗੱਲ ਬਾਹਰ ਕਰਾਂਗਾ ਜੀ।
ਇਹ ਗੱਲ ਜ਼ਰੂਰ ਆਪਾਂ ਦੇਖਾਂਗੇ ਕਿ ਆਪ ਖੁਦ ਪਹਿਲੇ ਖਿਮਾ ਜਾਚਨਾ ਪੱਤਰ ਸੌਂਪਿਆ, ਜਦੋਂ ਸਪਸ਼ਟੀਕਰਨ Akal Takht Sahib ਵੱਲੋਂ ਮੰਗਿਆ ਕਿ ਆਪ ਕੋਈ ਪੇਸ਼ ਨਹੀਂ ਹੋਏ, ਬਾਗੀ ਧੜੇ ਦੇ ਵੱਲੋਂ।
ਹਾਂਜੀ,
ਬਾਗੀ ਧੜੇ ਵੱਲੋਂ ਹੁਣ ਤੱਕ ਕੋਈ ਪੇਸ਼ ਨਹੀਂ ਹੋਏ। ਪਹਿਲਾਂ ਇਹ ਕਾਹਲੀ ਪਾਈ ਸੀਗੀ ਕਿ ਫੈਸਲਾ ਲਿਆ ਜਾਵੇ ਔਰ Akal Takht Sahib ਉੱਤੇ ਦਬਾਅ ਬਣਾਇਆ ਜਾ ਰਿਹਾ ਕਿ ਫੈਸਲਾ ਠੋਸ ਲੈਣ, ਇਹ ਕਰਨ, ਇਹ Akal Takht Sahib ਨੂੰ ਨਸੀਹਤ ਦਿੱਤੀ ਜਾਵੇ।
ਬਾਗੀ ਧੜੇ ਵੱਲੋਂ ਮੰਗ ਪੱਤਰ ਦਿੱਤਾ ਗਿਆ ਸੀ, ਉਹਨਾਂ ਵਿੱਚੋਂ ਕੋਈ ਪੇਸ਼ ਨਹੀਂ ਹੋਇਆ ਤੱਕ।
ਦੇਖੋ, ਮੈਂ ਕੋਈ ਗੱਲ ਕਿਸੇ ਦੇ ਬਾਰੇ ਕੋਈ ਟਿੱਪਣੀ ਕਰਨੀ ਨਹੀਂ। ਤੁਸੀਂ ਆਪ ਹੀ ਜਦ ਉਹਨਾਂ ਨੂੰ ਬਾਗੀ ਬਾਗੀ ਕਹੀ ਜਾਂਦੇ ਹੋ, ਹੁਣ ਸਾਰੇ ਪਾਸਿਓਂ ਬਾਗੀ ਨਾ ਨਾ ਹੋਣ ਤੇ ਆਪ ਦੀ ਜੋ ਹਾਂ, ਤੁਸੀਂ ਆਪ ਇਹ ਗੁਰੂ ਤੁਹਾਡੇ ਤੋਂ ਸਹੀ ਕਵਾਉਂਦਾ, ਗੁਰੂ ਸਹੀ ਕਵਾਉਂਦਾ, ਤੁਹਾਡੇ ਤੋਂ ਗੁਰੂ ਕਵਾਉਂਦਾ।
ਮਜੀਠੀਆ ਸਾਹਿਬ, ਇਹ ਬਾਗੀ ਧੜਾ, ਇਹ ਬਾਗੀ ਧੜਾ ਵਿਕਰਮ ਸਿੰਘ, ਇਹ ਬਾਗੀ ਧੜਾ ਉਹੀ ਆ ਜਿਹੜਾ ਕਿ ਉਸ ਟਾਈਮ ਬੰਦ ਕਮਰੇ ਦੇ ਵਿੱਚ ਜਿਹੜਾ ਕਿ ਪੂਰੇ ਸਵਾਲ ਜਵਾਬ ਕਰਦਾ।
ਫੋਟੋ ਕਾਹਦੀ ਕਰਾਉਣੀ ਮੇਰਾ ਵੀ ਆ ਜੋੜੇ ਹੱਥ ਦੇ ਰੇ। ਵਾਹਿਗੁਰੂ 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 ਵਾਹਿਗੁਰੂ।
ਕੋਈ ਸਲਾਹ ਦੇਣਾ ਚਾਹੋਗੇ ਬੀਬੀ ਜਗੀਰ ਕੌਰ?
ਇੱਕ ਮੈਂ ਤੁਹਾਨੂੰ ਗੱਲ ਅਖੀਰਲੀ, ਚਲੋ ਮੇਰੀ
ਹਾਂਜੀ। ਮੂੰਹ ਤੇ ਵੇਖ ਲੈਣ।
ਅਖੀਰਲੀ ਬੇਨਤੀ ਮੈਂ ਤੁਹਾਨੂੰ ਕਰ ਦਿਆਂ, ਔਰ ਕਿਉਂਕਿ ਤੁਸੀਂ ਉਹਨਾਂ ਨੂੰ ਬਾਗੀ ਕਹਿੰਦੇ ਹੋ, ਰੱਬ ਹੀ ਕਹਾਉਂਦਾ ਤੁਹਾਡੇ ਮੂੰਹ ਤੋਂ ਬਾਗੀ। ਮੈਂ ਇੱਕ ਬੇਨਤੀ ਕਰਦੇ ਆ ਕਿ ਗੁਰੂ ਸੱਚੇ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਦੇ ਦਰ ਤੇ ਆਉਣਾ, ਐਵੇਂ ਸਿਆਣਪਾਂ ਸਿਊਣਪਾਂ ਨਾ ਕਰਿਓ, ਢਹਿ ਪਿਓ, ਢਹਿ ਢੇਰੀ ਹੋ ਜਿਓ ਤੇ ਵੱਡਾ ਜੋ ਫਿਰ ਗੁਰੂ ਸਾਹਿਬ ਹੀ ਉਸ ਗੱਲ ਦਾ ਫੈਸਲਾ ਕਰਨਗੇ।
ਰੱਬ ਹੀ ਕਹਾਉਂਦਾ ਤੁਹਾਡੇ ਮੂੰਹ ਤੋਂ ਬਾਗੀ।
ਇਸ ਲਈ ਮੈਨੂੰ ਕਿਸੇ ਦੇ ਬਾਰੇ ਮੈਂ ਨਹੀਂ ਬੋਲ ਸਕਦਾ ਜੀ।
ਮੈਂ ਇੱਕ ਬੇਨਤੀ ਕਰ ਰਿਹਾ ਕਿ ਗੁਰੂ ਸੱਚੇ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਦੇ ਦਰ ਤੇ ਆਉਣਾ, ਐਵੇਂ ਸਿਆਣਪਾਂ
ਮੈਂ ਤਾਂ ਵੱਡਾ ਗੁਨੇਗਾਰ ਨੂਨ ਹਰਾਮੀ ਜੀਵ ਹਾਂ ਜੀ। ਇਸ ਦਰ ਦਾ ਗੋਲਾ ਝਾੜੂ ਬਰਦਾਰ ਹਾਂ, ਮਹਾ ਮਾੜੇ ਤੋਂ ਮਾੜਾ ਸੇਵਕ ਹਾਂ। ਔਰ ਗੁਰੂ ਸਾਹਿਬ ਦੇ ਚਰਨ ਪਰਸਨ ਵਾਸਤੇ ਆਇਆ। ਗੁਰੂ ਸਮਰੱਥ ਨੇ, ਗੁਰੂ ਸਾਹਿਬ ਕਿਰਪਾ ਜ਼ਰੂਰ ਕਰਨਗੇ। ਦਾਸ ਦੀ ਅਰਦਾਸ ਬੇਨਤੀ ਅਰਜੋਈ। ਦਲੀਲ ਸਿਆਸੀ ਗੱਲ ਨਹੀਂ ਕਰਨੀ, ਮੇਰੇ ਨਾਲ ਸਿਆਸੀ ਗੱਲ ਕਰਨੀ ਹੈ ਬਾਹਰ ਕਰ ਲਿਓ, ਮੈਂ ਉਹ ਸਿਆਸੀ ਗੱਲ ਬਾਹਰ ਕਰਾਂਗਾ।
ਇਹ ਗੱਲ ਜ਼ਰੂਰ ਆਪਾਂ ਦੇਖਾਂਗੇ ਕਿ ਆਪ ਖੁਦ ਪਹਿਲੇ ਖਿਮਾ ਜਾਚਨਾ ਪੱਤਰ ਸੌਂਪਿਆ, ਜਦੋਂ ਸਪਸ਼ਟੀਕਰਨ Akal Takht Sahib ਵੱਲੋਂ ਮੰਗਿਆ ਗਿਆ, ਆਪ ਕੋਈ ਪੇਸ਼ ਨਹੀਂ ਹੋਏ ਬਾਗੀ ਧੜੇ ਦੇ ਵੱਲੋਂ।
ਹਾਂਜੀ,
ਬਾਗੀ ਧੜੇ ਵੱਲੋਂ ਹੁਣ ਤੱਕ ਕੋਈ ਪੇਸ਼ ਨਹੀਂ ਹੋਏ। ਪਹਿਲਾਂ ਇਹ ਕਾਹਲੀ ਪਾਈ ਸੀ ਕਿ ਫੈਸਲਾ ਲਿਆ ਜਾਵੇ ਔਰ Akal Takht Sahib ਉੱਤੇ ਦਬਾਅ ਬਣਾਇਆ ਜਾ ਰਿਹਾ ਕਿ ਫੈਸਲਾ ਠੋਸ ਲੈਣ, ਇਹ ਕਰਨ, ਇਹ Akal Takht Sahib ਨੂੰ ਤਸੀਹੇ ਦਿੱਤੀ ਜਾਵੇ।
ਬਾਗੀ ਧੜੇ ਵੱਲੋਂ ਮੰਗ ਪੱਤਰ ਦਿੱਤਾ ਗਿਆ ਸੀ, ਉਹਨਾਂ ਵਿੱਚੋਂ ਕੋਈ ਪੇਸ਼ ਨਹੀਂ ਹੋਇਆ ਤੱਕ।
ਦੇਖੋ, ਮੈਂ ਕੋਈ ਗੱਲ ਕਿਸੇ ਦੇ ਬਾਰੇ ਕੋਈ ਟਿੱਪਣੀ ਕਰਨੀ ਨਹੀਂ। ਤੁਸੀਂ ਆਪ ਹੀ ਜਦ ਉਹਨਾਂ ਨੂੰ ਬਾਗੀ ਬਾਗੀ ਕਹੀ ਜਾਂਦੇ ਹੋ, ਹੁਣ ਸਾਰੇ ਪਾਸਿਓਂ ਬਾਗੀ ਨਾ ਨਾ ਹੋਣ ਤੇ ਆਪ ਦੀ ਜੋ ਜ਼ਿੰਮੇ। ਹਾਂ, ਤੁਸੀਂ ਆਪ ਇਹ ਗੁਰੂ ਤੁਹਾਡੇ ਤੋਂ ਸਹੀ ਕਵਾਉਂਦਾ, ਗੁਰੂ ਸਹੀ ਕਵਾਉਂਦਾ, ਤੁਹਾਡੇ ਤੋਂ ਗੁਰੂ ਕਵਾਉਂਦਾ।
ਮਜੀਠੀਆ ਸਾਹਿਬ, ਇਹ ਬਾਗੀ ਧੜਾ, ਵਿਕਰਮ ਸਿੰਘ, ਇਹ ਮਜੀਠੀਆ ਸਾਹਿਬ, ਇਹ ਬਾਗੀ ਧੜਾ ਉਹੀ ਆ ਜਿਹੜਾ ਕਿ ਉਸ ਟਾਈਮ ਬੰਦ ਕਮਰੇ ਦੇ ਵਿੱਚ ਜਿਹੜਾ ਕਿ ਪੂਰੇ ਸਵਾਲ ਜਵਾਬ ਕਰਦਾ।
ਫੋਟੋ ਕਾਹਦੀ ਕਰਾਉਣੀ ਮੇਰਾ ਵੀਰ, ਆ ਜੋੜੇ ਹੱਥ ਤੇਰੇ ਅੱਗੇ। ਵਾਹਿਗੁਰੂ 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 ਵਾਹਿਗੁਰੂ।
ਕੋਈ ਸਲਾਹ ਦੇਣਾ ਚਾਹੋਗੇ ਬੀਬੀ ਜਗੀਰ ਕੌਰ?
ਇੱਕ ਮੈਂ ਤੁਹਾਨੂੰ ਗੱਲ ਅਖੀਰਲੀ, ਚਲੋ ਮੇਰੀ
ਮੂੰਹ ਤੇ ਵੇਖ ਲੈਣ।
ਅਖੀਰਲੀ ਬੇਨਤੀ ਮੈਂ ਤੁਹਾਨੂੰ ਕਰ ਦਿਆਂ। ਔਰ ਕਿਉਂਕਿ ਤੁਸੀਂ ਉਹਨਾਂ ਨੂੰ ਬਾਗੀ ਕਹਿੰਦੇ ਹੋ, ਰੱਬ ਹੀ ਕਹਾਉਂਦਾ ਤੁਹਾਡੇ ਮੂੰਹ ਤੋਂ ਬਾਗੀ। ਮੈਂ ਇੱਕ ਬੇਨਤੀ ਕਰਦੇ ਆ ਕਿ ਗੁਰੂ ਸੱਚੇ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਦੇ ਦਰ ਤੇ ਆਉਣਾ, ਐਵੇਂ ਸਿਆਣਪਾਂ ਸਿਊਣਪਾਂ ਨਾ ਕਰਿਓ, ਢਹਿ ਪਿਓ, ਢਹਿ ਢੇਰੀ ਹੋ ਜਿਓ ਤੇ ਵੱਡਾ ਜੋ ਫਿਰ ਗੁਰੂ ਸਾਹਿਬ ਹੀ ਉਸ ਗੱਲ ਦਾ ਫੈਸਲਾ ਕਰਨਗੇ। ਇਸ ਲਈ ਮੈਨੂੰ ਕਿਸੇ ਦੇ ਬਾਰੇ ਮੈਂ ਨਹੀਂ ਬੋਲ ਸਕਦਾ ਜੀ। ਮੈਂ ਤਾਂ ਵੱਡਾ ਗੁਨੇਗਾਰ ਨੂਨ ਹਰਾਮੀ ਜੀਵ ਹਾਂ ਜੀ। ਇਸ ਦਰ ਦਾ ਗੋਲਾ ਝਾੜੂ ਬਰਦਾਰ ਹਾਂ, ਮਹਾ ਮਾੜੇ ਤੋਂ ਮਾੜਾ ਸੇਵਕ ਹਾਂ। ਔਰ ਗੁਰੂ ਸਾਹਿਬ ਦੇ ਚਰਨ ਪਰਸਨ ਵਾਸਤੇ ਆਇਆ। ਗੁਰੂ ਸਮਰੱਥ ਨੇ, ਗੁਰੂ ਸਾਹਿਬ ਕਿਰਪਾ ਜ਼ਰੂਰ ਕਰਨਗੇ। ਦਾਸ ਦੀ ਅਰਦਾਸ ਬੇਨਤੀ ਅਰਜੋਈ। ਦਲੀਲ ਸਿਆਸੀ ਗੱਲ ਨਹੀਂ ਕਰਨੀ, ਮੇਰੇ ਨਾਲ ਸਿਆਸੀ ਗੱਲ ਕਰਨੀ ਹੈ ਬਾਹਰ ਕਰ ਲਿਓ, ਮੈਂ ਉਹ ਸਿਆਸੀ ਗੱਲ ਬਾਹਰ ਕਰਾਂਗਾ।
ਇਹ ਗੱਲ ਜ਼ਰੂਰ ਆਪਾਂ ਦੇਖਾਂਗੇ ਕਿ ਆਪ ਖੁਦ ਪਹਿਲੇ ਖਿਮਾ ਜਾਚਨਾ ਪੱਤਰ ਸੌਂਪਿਆ, ਜਦੋਂ ਸਪਸ਼ਟੀਕਰਨ Akal Takht Sahib ਵੱਲੋਂ ਮੰਗਿਆ ਗਿਆ, ਆਪ ਕੋਈ ਪੇਸ਼ ਨਹੀਂ ਹੋਏ ਬਾਗੀ ਧੜੇ ਦੇ ਵੱਲੋਂ।
ਹਾਂਜੀ,
ਬਾਗੀ ਧੜੇ ਵੱਲੋਂ ਹੁਣ ਤੱਕ ਕੋਈ ਪੇਸ਼ ਨਹੀਂ ਹੋਏ। ਪਹਿਲਾਂ ਇਹ ਕਾਹਲੀ ਪਾਈ ਸੀ ਕਿ ਫੈਸਲਾ ਲਿਆ ਜਾਵੇ ਔਰ Akal Takht Sahib ਉੱਤੇ ਦਬਾਅ ਬਣਾਇਆ ਜਾ ਰਿਹਾ ਕਿ ਫੈਸਲਾ ਠੋਸ ਲੈਣ, ਇਹ ਕਰਨ, ਇਹ ਅਕਾਲ Takht Sahib ਨੂੰ ਤਸੀਹੇ ਦਿੱਤੀ ਹੈ।
ਬਾਗੀ ਧੜੇ ਵੱਲੋਂ ਮੰਗ ਪੱਤਰ ਦਿੱਤਾ ਗਿਆ ਸੀ, ਉਹਨਾਂ ਵਿੱਚੋਂ ਕੋਈ ਪੇਸ਼ ਨਹੀਂ ਹੋਇਆ ਤੱਕ।
ਦੇਖੋ, ਮੈਂ ਕੋਈ ਗੱਲ ਕਿਸੇ ਦੇ ਬਾਰੇ ਕੋਈ ਟਿੱਪਣੀ ਕਰਨੀ ਨਹੀਂ। ਤੁਸੀਂ ਆਪ ਹੀ ਜਦ ਉਹਨਾਂ ਨੂੰ ਬਾਗੀ ਬਾਗੀ ਕਹੀ ਜਾਂਦੇ ਹੋ, ਹੁਣ ਸਾਰੇ ਪਾਸਿਓਂ ਬਾਗੀ ਨਾ ਨਾ ਹੋਣ ਤੇ ਆਪ ਦੀ ਜੋ ਹਾਂ ਤੁਸੀਂ ਆਪ, ਇਹ ਗੁਰੂ ਤੁਹਾਡੇ ਤੋਂ ਸਹੀ ਕਵਾਉਂਦਾ, ਗੁਰੂ ਸਹੀ ਕਵਾਉਂਦਾ, ਤੁਹਾਡੇ ਤੋਂ ਗੁਰੂ ਕਵਾਉਂਦਾ।
ਮਜੀਠੀਆ ਸਾਹਿਬ, ਇਹ ਬਾਗੀ ਧੜਾ, ਵਿਕਰਮ ਸਿੰਘ, ਇਹ ਮਜੀਠੀਆ ਸਾਹਿਬ, ਇਹ ਬਾਗੀ ਧੜਾ ਉਹੀ ਆ ਜਿਹੜਾ ਕਿ ਉਸ ਟਾਈਮ ਬੰਦ ਕਮਰੇ ਦੇ ਵਿੱਚ ਜਿਹੜਾ ਕਿ ਪੂਰੇ ਸਵਾਲ ਜਵਾਬ ਕਰਦਾ।
ਫੋਟੋ ਕਾਹਦੀ ਕਰਾਉਣੀ ਮੇਰਾ ਵੀ ਆ ਜੋੜੇ ਹੱਥ ਤੇਰੇ ਅੱਗੇ। ਵਾਹਿਗੁਰੂ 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 ਵਾਹਿਗੁਰੂ।
ਕੋਈ ਸਲਾਹ ਦੇਣਾ ਚਾਹੋਗੇ bibijagirkaur?
ਇੱਕ ਮੈਂ ਤੁਹਾਨੂੰ ਗੱਲ ਅਖੀਰਲੀ, ਚਲੋ ਮੇਰੀ
ਮੂੰਹ ਤੇ ਵੇਖ ਲੈਣ।
ਅਖੀਰਲੀ ਬੇਨਤੀ ਮੈਂ ਤੁਹਾਨੂੰ ਕਰ ਦਿਆਂ, ਔਰ ਕਿਉਂਕਿ ਤੁਸੀਂ ਉਹਨਾਂ ਨੂੰ ਬਾਗੀ ਕਹਿੰਦੇ ਹੋ, ਰੱਬ ਹੀ ਕਹਾਉਂਦਾ ਤੁਹਾਡੇ ਮੂੰਹ ਤੋਂ ਬਾਗੀ। ਮੈਂ ਇੱਕ ਬੇਨਤੀ ਕਰ ਦਿਆਂ ਕਿ ਗੁਰੂ ਸੱਚੇ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਦੇ ਦਰ ਤੇ ਆਉਣਾ, ਐਵੇਂ ਸਿਆਣਪਾਂ ਸਿਊਣਪਾਂ ਨਾ ਕਰਿਓ, ਢਹਿ ਪਿਓ, ਢਹਿ ਢੇਰੀ ਹੋ ਜਿਓ ਤੇ ਵੱਡਾ ਜੋ ਫਿਰ ਗੁਰੂ ਸਾਹਿਬ ਹੀ ਉਸ ਗੱਲ ਦਾ ਫੈਸਲਾ ਕਰਨਗੇ। ਇਸ ਲਈ ਮੈਨੂੰ ਕਿਸੇ ਦੇ ਬਾਰੇ ਮੈਂ ਨਹੀਂ ਬੋਲ ਸਕਦਾ ਜੀ। ਮੈਂ ਤਾਂ ਵੱਡਾ ਗੁਨੇਗਾਰ ਨੂਨ ਹਰਾਮੀ ਜੀਵ ਹਾਂ ਜੀ। ਇਸ ਦਰ ਦਾ ਗੋਲਾ ਝਾੜੂ ਬਰਦਾਰ ਹਾਂ, ਮਹਾ ਮਾੜੇ ਤੋਂ ਮਾੜਾ ਸੇਵਕ ਹਾਂ ਔਰ ਗੁਰੂ ਸਾਹਿਬ ਦੇ ਚਰਨ ਪਰਸਣ ਵਾਸਤੇ ਆਇਆ। ਗੁਰੂ ਸਮਰੱਥ ਨੇ, ਗੁਰੂ ਸਾਹਿਬ ਕਿਰਪਾ ਜ਼ਰੂਰ ਕਰਨਗੇ। ਦਾਸ ਦੀ ਅਰਦਾਸ ਬੇਨਤੀ ਅਰਜ਼ੋਈ। ਦਲੀਲ ਸਿਆਸੀ ਗੱਲ ਨਹੀਂ ਕਰਨੀ, ਮੇਰੇ ਨਾਲ ਸਿਆਸੀ ਗੱਲ ਕਰਨੀ ਬਾਹਰ ਕਰ ਲਿਓ, ਮੈਂ ਉਹ ਸਿਆਸੀ ਗੱਲ ਬਾਹਰ ਕਰਾਂਗਾ।
ਇਹ ਗੱਲ ਜ਼ਰੂਰ ਆਪਾਂ ਦੇਖਾਂਗੇ ਕਿ ਆਪ ਖੁਦ ਪਹਿਲੇ ਖਿਮਾ ਜਾਚਨਾ ਪੱਤਰ ਸੌਂਪਿਆ, ਜਦੋਂ ਸਪਸ਼ਟੀਕਰਨ Akal Takht Sahib ਵੱਲੋਂ ਮੰਗਿਆ ਗਿਆ, ਆਪ ਕੋਈ ਪੇਸ਼ ਨਹੀਂ ਹੋਏ। ਬਾਗੀ ਧੜੇ ਦੇ ਵੱਲੋਂ, ਬਾਗੀ ਧੜੇ ਵੱਲੋਂ ਹੁਣ ਤੱਕ ਕੋਈ ਪੇਸ਼ ਨਹੀਂ ਹੋਏ।
ਹਾਂਜੀ,
ਪਹਿਲਾਂ ਇਹ ਕਾਹਲੀ ਪਾਈ ਸੀ ਕਿ ਫੈਸਲਾ ਲਿਆ ਜਾਵੇ ਔਰ Akal Takht Sahib ਉੱਤੇ ਦਬਾਅ ਬਣਾਇਆ ਜਾ ਰਿਹਾ ਕਿ ਫੈਸਲਾ ਠੋਸ ਲੈਣ, ਇਹ ਕਰਨ, ਕਿ ਇਹ Akal Takht Sahib ਨੂੰ ਤਸੀਹੇ ਦਿੱਤੀ ਹੈ।
ਬਾਗੀ ਧੜੇ ਵੱਲੋਂ ਮੰਗ ਪੱਤਰ ਦਿੱਤਾ ਗਿਆ ਸੀ, ਕੋਈ ਪੇਸ਼ ਨਹੀਂ ਹੋਇਆ ਤੱਕ।
ਦੇਖੋ, ਮੈਂ ਕੋਈ ਗੱਲ ਕਿਸੇ ਦੇ ਬਾਰੇ ਕੋਈ ਟਿੱਪਣੀ ਕਰਨੀ ਨਹੀਂ। ਤੁਸੀਂ ਆਪ ਹੀ ਜਦ ਉਹਨਾਂ ਨੂੰ ਬਾਗੀ ਬਾਗੀ ਕਹੀ ਜਾਂਦੇ ਹੋ, ਹੁਣ ਸਾਰੇ ਪਾਸਿਓਂ ਬਾਗੀ ਨਾ ਨਾ ਹੋਣ ਤੇ ਆਪ ਦੀ ਜੋ ਹਾਂ ਤੁਸੀਂ ਆਪ, ਇਹ ਗੁਰੂ ਤੁਹਾਡੇ ਤੋਂ ਸਹੀ ਕਵਾਉਂਦਾ, ਗੁਰੂ ਸਹੀ ਕਵਾਉਂਦਾ, ਤੁਹਾਡੇ ਤੋਂ ਗੁਰੂ ਕਵਾਉਂਦਾ।
ਮਜੀਠੀਆ ਸਾਹਿਬ, ਇਹ ਬਾਗੀ ਧੜਾ, ਵਿਕਰਮ ਸਿੰਘ, ਇਹ ਮਜੀਠੀਆ ਸਾਹਿਬ, ਇਹ ਬਾਗੀ ਧੜਾ ਉਹੀ ਆ ਜਿਹੜਾ ਕਿ ਉਸ ਟਾਈਮ ਬੰਦ ਕਮਰੇ ਦੇ ਵਿੱਚ ਜਿਹੜਾ ਕਿ ਪੂਰੇ ਸਵਾਲ ਜਵਾਬ ਕਰਦਾ।
ਫੋਟੋ ਕਾਹਦੀ ਕਰਾਉਣੀ ਮੇਰਾ ਵੀ ਆ ਜੋੜੇ ਹੱਥ ਤੇਰੇ ਅੱਗੇ। ਵਾਹਿਗੁਰੂ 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 ਵਾਹਿਗੁਰੂ।
ਕੋਈ ਸਲਾਹ ਦੇਣਾ ਚਾਹੋਗੇ bibijagirkaur?
ਇੱਕ ਮੈਂ ਤੁਹਾਨੂੰ ਗੱਲ ਅਖੀਰਲੀ, ਚਲੋ ਮੇਰੀ
ਮੂੰਹ ਤੇ ਵੇਖ ਲੈਣ।
ਅਖੀਰਲੀ ਬੇਨਤੀ ਮੈਂ ਤੁਹਾਨੂੰ ਕਰ ਦਿਆਂ, ਔਰ ਕਿਉਂਕਿ ਤੁਸੀਂ ਉਹਨਾਂ ਨੂੰ ਬਾਗੀ ਕਹਿੰਦੇ ਹੋ, ਰੱਬ ਹੀ ਕਹਾਉਂਦਾ ਤੁਹਾਡੇ ਮੂੰਹ ਤੋਂ ਬਾਗੀ। ਮੈਂ ਇੱਕ ਬੇਨਤੀ ਕਰ ਦਿਆਂ ਕਿ ਗੁਰੂ ਸੱਚੇ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਦੇ ਦਰ ਤੇ ਆਉਣਾ, ਐਵੇਂ ਸਿਆਣਪਾਂ ਸਿਊਣਪਾਂ ਨਾ ਕਰਿਓ, ਢਹਿ ਪਿਓ, ਢਹਿ ਢੇਰੀ ਹੋ ਜਿਓ ਤੇ ਵੱਡਾ ਜੋ ਫਿਰ ਗੁਰੂ ਸਾਹਿਬ ਹੀ ਉਸ ਗੱਲ ਦਾ ਫੈਸਲਾ ਕਰਨਗੇ। ਇਸ ਲਈ ਮੈਨੂੰ ਕਿਸੇ ਦੇ ਬਾਰੇ ਮੈਂ ਨਹੀਂ ਬੋਲ ਸਕਦਾ ਜੀ। ਮੈਂ ਤਾਂ ਵੱਡਾ ਗੁਨੇਗਾਰ ਨੂਨ ਹਰਾਮੀ ਜੀਵ ਹਾਂ ਜੀ। ਇਸ ਦਰ ਦਾ ਗੋਲਾ ਝਾੜੂ ਬਰਦਾਰ ਹਾਂ, ਮਹਾ ਮਾੜੇ ਤੋਂ ਮਾੜਾ ਸੇਵਕ ਹਾਂ ਔਰ ਗੁਰੂ ਸਾਹਿਬ ਦੇ ਚਰਨ ਪਰਸਣ ਵਾਸਤੇ ਆਇਆ। ਗੁਰੂ ਸਮਰੱਥ ਨੇ, ਗੁਰੂ ਸਾਹਿਬ ਕਿਰਪਾ ਜ਼ਰੂਰ ਕਰਨਗੇ। ਦਾਸ ਦੀ ਅਰਦਾਸ ਬੇਨਤੀ ਅਰਜੋਈ। ਦਲੀਲ ਸਿਆਸੀ ਗੱਲ ਨਹੀਂ ਕਰਨੀ, ਮੇਰੇ ਨਾਲ ਸਿਆਸੀ ਗੱਲ ਕਰਨੀ ਹੈ ਬਾਹਰ ਕਰ ਲਿਓ, ਮੈਂ ਉਹ ਸਿਆਸੀ ਗੱਲ ਬਾਹਰ ਕਰਾਂਗਾ ਜੀ।
ਇਹ ਗੱਲ ਜ਼ਰੂਰ ਆਪਾਂ ਦੇਖਾਂਗੇ ਕਿ ਆਪ ਖੁਦ ਪਹਿਲੇ ਖਿਮਾ ਜਾਚਨਾ ਪੱਤਰ ਸੌਂਪਿਆ, ਜਦੋਂ ਸਪਸ਼ਟੀਕਰਨ Akal Takht Sahib ਵੱਲੋਂ ਮੰਗਿਆ ਗਿਆ, ਆਪ ਕੋਈ ਪੇਸ਼ ਨਹੀਂ ਹੋਏ ਬਾਗੀ ਧੜੇ ਦੇ ਵੱਲੋਂ।
ਹਾਂਜੀ,
ਬਾਗੀ ਧੜੇ ਵੱਲੋਂ ਹੁਣ ਤੱਕ ਕੋਈ ਪੇਸ਼ ਨਹੀਂ ਹੋਏ। ਪਹਿਲਾਂ ਇਹ ਕਾਹਲੀ ਪਾਈ ਸੀ ਕਿ ਕੋਈ ਫੈਸਲਾ ਲਿਆ ਜਾਵੇ ਔਰ Akal Takht Sahib ਉੱਤੇ ਦਬਾਅ ਬਣਾਇਆ ਜਾ ਰਿਹਾ ਕਿ ਫੈਸਲਾ ਠੋਸ ਲੈਣ, ਇਹ ਕਰਨ।
ਬਾਕੀ ਤੁਹਾਡੇ ਵੱਲੋਂ ਮੰਗ ਪੱਤਰ ਦਿੱਤਾ ਗਿਆ ਸੀ, ਉਹਦਾ ਵੀ ਕੋਈ ਪੇਸ਼ ਨਹੀਂ ਹੋਇਆ ਤੱਕ।
ਇਹ Akal Takht Sahib ਨੂੰ ਨਸੀਹਤ ਦਿੱਤੀ ਹੈ।
ਦੇਖੋ, ਮੈਂ ਕੋਈ ਗੱਲ ਕਿਸੇ ਦੇ ਬਾਰੇ ਕੋਈ ਟਿੱਪਣੀ ਕਰਨੀ ਨਹੀਂ। ਤੁਸੀਂ ਆਪ ਹੀ ਜਦ ਉਹਨਾਂ ਨੂੰ ਬਾਗੀ ਬਾਗੀ ਕਹੀ ਜਾਂਦੇ ਹੋ, ਹੁਣ ਸਾਰੇ ਪਾਸਿਓਂ ਬਾਗੀ ਨਾ ਨਾ ਹੋਣ ਤੇ ਆਪ ਦੀ ਜੋ ਹਾਂ, ਤੁਸੀਂ ਆਪ ਇਹ ਗੁਰੂ ਤੁਹਾਡੇ ਤੋਂ ਸਹੀ ਕਵਾਉਂਦਾ, ਗੁਰੂ ਸਹੀ ਕਵਾਉਂਦਾ, ਤੁਹਾਡੇ ਤੋਂ ਗੁਰੂ ਕਵਾਉਂਦਾ।
ਮਜੀਠੀਆ ਸਾਹਿਬ, ਇਹ ਬਾਗੀ ਧੜਾ, ਇਹ ਬਾਗੀ ਧੜਾ ਵਿਕਰਮ ਸਿੰਘ, ਇਹ ਮਜੀਠੀਆ ਸਾਹਿਬ, ਇਹ ਬਾਗੀ ਧੜਾ ਉਹੀ ਆ ਜਿਹੜਾ ਕਿ ਉਸ ਟਾਈਮ ਬੰਦ ਕਮਰੇ ਦੇ ਵਿੱਚ ਜਿਹੜਾ ਕਿ ਪੂਰੇ ਸਵਾਲ ਜਵਾਬ ਕਰਦਾ।
ਫੋਟੋ ਕਾਹਦੀ ਕਰਾਉਣੀ ਮੇਰਾ ਵੀਰ? ਆ ਜੋੜੇ ਹੱਥ ਤੇਰੇ ਅੱਗੇ। ਵਾਹਿਗੁਰੂ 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 ਵਾਹਿਗੁਰੂ।
ਕੋਈ ਸਲਾਹ ਦੇਣਾ ਚਾਹੋਗੇ ਬੀਬੀ ਜਗੀਰ ਕੌਰ ਨੂੰ?
ਇੱਕ ਮੈਂ ਤੁਹਾਨੂੰ ਗੱਲ ਅਖੀਰਲੀ, ਚਲੋ ਮੇਰੀ
ਹਾਂਜੀ, ਮੂੰਹ ਤੇ ਵੇਖ ਲੈਣ।
ਅਖੀਰਲੀ ਬੇਨਤੀ ਮੈਂ ਤੁਹਾਨੂੰ ਕਰ ਦਿਆਂ, ਔਰ ਕਿਉਂਕਿ ਤੁਸੀਂ ਉਹਨਾਂ ਨੂੰ ਬਾਗੀ ਕਹਿੰਦੇ ਹੋ, ਰੱਬ ਹੀ ਕਹਾਉਂਦਾ ਤੁਹਾਡੇ ਮੂੰਹ ਤੋਂ ਬਾਗੀ। ਮੈਂ ਇੱਕ ਬੇਨਤੀ ਕਰ ਦਿਆਂ ਕਿ ਗੁਰੂ ਸੱਚੇ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਦੇ ਦਰ ਤੇ ਆਉਣਾ, ਐਵੇਂ ਸਿਆਣਪਾਂ ਸਿਊਣਪਾਂ ਨਾ ਕਰਿਓ, ਢਹਿ ਪਿਓ, ਢਹਿ ਢੇਰੀ ਹੋ ਜਿਓ ਤੇ ਵੱਡਾ ਜੋ ਫਿਰ ਗੁਰੂ ਸਾਹਿਬ ਹੀ ਉਸ ਗੱਲ ਦਾ ਫੈਸਲਾ ਕਰਨਗੇ। ਇਸ ਲਈ ਮੈਨੂੰ ਕਿਸੇ ਦੇ ਬਾਰੇ ਮੈਂ ਨਹੀਂ ਬੋਲ ਸਕਦਾ ਜੀ। ਮੈਂ ਤਾਂ ਵੱਡਾ ਗੁਨੇਗਾਰ ਨੂਨ ਹਰਾਮੀ ਜੀਵ ਹਾਂ ਜੀ। ਇਸ ਦਰ ਦਾ ਗੋਲਾ ਝਾੜੂ ਬਰਦਾਰ ਹਾਂ, ਮਹਾ ਮਾੜੇ ਤੋਂ ਮਾੜਾ ਸੇਵਕ ਹਾਂ ਔਰ ਗੁਰੂ ਸਾਹਿਬ ਦੇ ਚਰਨ ਪਰਸਣ ਵਾਸਤੇ ਆਇਆ। ਗੁਰੂ ਸਮਰੱਥ ਨੇ, ਗੁਰੂ ਸਾਹਿਬ ਕਿਰਪਾ ਜ਼ਰੂਰ ਕਰਨਗੇ। ਦਾਸ ਦੀ ਅਰਦਾਸ ਬੇਨਤੀ ਅਰਜੋਈ। ਦਲੀਲ ਸਿਆਸੀ ਗੱਲ ਨਹੀਂ ਕਰਨੀ, ਮੇਰੇ ਨਾਲ ਸਿਆਸੀ ਗੱਲ ਕਰਨੀ ਹੈ ਬਾਹਰ ਕਰ ਲਿਓ, ਮੈਂ ਉਹ ਸਿਆਸੀ ਗੱਲ ਬਾਹਰ ਕਰਾਂਗਾ ਜੀ।
ਇਹ ਗੱਲ ਜ਼ਰੂਰ ਆਪਾਂ ਦੇਖਾਂਗੇ ਕਿ ਆਪ ਖੁਦ ਪਹਿਲੇ ਖਿਮਾ ਜਾਚਨਾ ਪੱਤਰ ਸੌਂਪਿਆ, ਜਦੋਂ ਸਪਸ਼ਟੀਕਰਨ Akal Takht Sahib ਵੱਲੋਂ ਮੰਗਿਆ ਗਿਆ, ਆਪ ਕੋਈ ਪੇਸ਼ ਨਹੀਂ ਹੋਏ ਬਾਗੀ ਧੜੇ ਦੇ ਵੱਲੋਂ।
ਹਾਂਜੀ,
ਬਾਗੀ ਧੜੇ ਵੱਲੋਂ ਹੁਣ ਤੱਕ ਕੋਈ ਪੇਸ਼ ਨਹੀਂ ਹੋਏ। ਪਹਿਲਾਂ ਇਹ ਕਾਹਲੀ ਪਾਈ ਸੀ ਕਿ ਕੋਈ ਫੈਸਲਾ ਲਿਆ ਜਾਵੇ ਔਰ Akal Takht Sahib ਉੱਤੇ ਦਬਾਅ ਬਣਾਇਆ ਜਾ ਰਿਹਾ ਕਿ ਫੈਸਲਾ ਠੋਸ ਲੈਣ, ਇਹ ਕਰਨ।
ਬਾਕੀ ਤੁਹਾਡੇ ਵੱਲੋਂ ਮੰਗ ਪੱਤਰ ਦਿੱਤਾ ਗਿਆ ਸੀ, ਉਹਦਾ ਵੀ ਕੋਈ ਪੇਸ਼ ਨਹੀਂ ਹੋਇਆ ਤੱਕ।
ਇਹ Akal Takht Sahib ਨੂੰ ਨਸੀਹਤ ਦਿੱਤੀ ਹੈ।
ਦੇਖੋ, ਮੈਂ ਕੋਈ ਗੱਲ ਕਿਸੇ ਦੇ ਬਾਰੇ ਕੋਈ ਟਿੱਪਣੀ ਕਰਨੀ ਨਹੀਂ। ਤੁਸੀਂ ਆਪ ਹੀ ਜਦ ਉਹਨਾਂ ਨੂੰ ਬਾਗੀ ਬਾਗੀ ਕਹੀ ਜਾਂਦੇ ਹੋ, ਹੁਣ ਸਾਰੇ ਪਾਸਿਓਂ ਬਾਗੀ ਨਾ ਨਾ ਹੋਣ ਤੇ ਆਪ ਦੀ ਜੋ ਹਾਂ, ਤੁਸੀਂ ਆਪ ਇਹ ਗੁਰੂ ਤੁਹਾਡੇ ਤੋਂ ਸਹੀ ਕਵਾਉਂਦਾ, ਗੁਰੂ ਸਹੀ ਕਵਾਉਂਦਾ, ਤੁਹਾਡੇ ਤੋਂ ਗੁਰੂ ਕਵਾਉਂਦਾ।
ਮਜੀਠੀਆ ਸਾਹਿਬ, ਇਹ ਬਾਗੀ ਧੜਾ, ਇਹ ਬਾਗੀ ਧੜਾ ਵਿਕਰਮ ਸਿੰਘ, ਇਹ ਮਜੀਠੀਆ ਸਾਹਿਬ, ਇਹ ਬਾਗੀ ਧੜਾ ਉਹੀ ਆ ਜਿਹੜਾ ਕਿ ਉਸ ਟਾਈਮ ਬੰਦ ਕਮਰੇ ਦੇ ਵਿੱਚ ਜਿਹੜਾ ਕਿ ਪੂਰੇ ਸਵਾਲ ਜਵਾਬ ਕਰਦਾ।
ਫੋਟੋ ਕਾਹਦੀ ਕਰਾਉਣੀ ਮੇਰਾ ਵੀਰ? ਆ ਜੋੜੇ ਹੱਥ ਤੇਰੇ ਅੱਗੇ। ਵਾਹਿਗੁਰੂ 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 ਵਾਹਿਗੁਰੂ।
ਕੋਈ ਸਲਾਹ ਦੇਣਾ ਚਾਹੋਗੇ ਬੀਬੀ ਜਗੀਰ ਕੌਰ ਨੂੰ?
ਇੱਕ ਮੈਂ ਤੁਹਾਨੂੰ ਗੱਲ ਅਖੀਰਲੀ, ਚਲੋ ਮੇਰੀ
ਹਾਂਜੀ, ਮੂੰਹ ਤੇ ਵੇਖ ਲੈਣ।
ਅਖੀਰਲੀ ਬੇਨਤੀ ਮੈਂ ਤੁਹਾਨੂੰ ਕਰ ਦਿਆਂ, ਔਰ ਕਿਉਂਕਿ ਤੁਸੀਂ ਉਹਨਾਂ ਨੂੰ ਬਾਗੀ ਕਹਿੰਦੇ ਹੋ, ਰੱਬ ਹੀ ਕਹਾਉਂਦਾ ਤੁਹਾਡੇ ਮੂੰਹ ਤੋਂ ਬਾਗੀ। ਮੈਂ ਇੱਕ ਬੇਨਤੀ ਕਰਦੇ ਆ ਕਿ ਗੁਰੂ ਸੱਚੇ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਦੇ ਦਰ ਤੇ ਆਉਣਾ, ਐਵੇਂ ਸਿਆਣਪਾਂ ਸਿਊਣਪਾਂ ਨਾ ਕਰਿਓ, ਢਹਿ ਪਿਓ, ਢਹਿ ਢੇਰੀ ਹੋ ਜਿਓ ਤੇ ਵੱਡਾ ਜੋ ਫਿਰ ਗੁਰੂ ਸਾਹਿਬ ਹੀ ਉਸ ਗੱਲ ਦਾ ਫੈਸਲਾ ਕਰਨਗੇ। ਇਸ ਲਈ ਮੈਨੂੰ ਕਿਸੇ ਦੇ ਬਾਰੇ ਮੈਂ ਨਹੀਂ ਬੋਲ ਸਕਦਾ ਜੀ। ਮੈਂ ਤਾਂ ਵੱਡਾ ਗੁਨੇਗਾਰ ਨੂਨ ਹਰਾਮੀ ਜੀਵ ਹਾਂ ਜੀ। ਇਸ ਦਰ ਦਾ ਗੋਲਾ ਝਾੜੂ ਬਰਦਾਰ ਹਾਂ, ਮਹਾ ਮਾੜੇ ਤੋਂ ਮਾੜਾ ਸੇਵਕ ਹਾਂ। ਔਰ ਗੁਰੂ ਸਾਹਿਬ ਦੇ ਚਰਨ ਪਰਸਨ ਵਾਸਤੇ ਆਇਆ। ਗੁਰੂ ਸਮਰੱਥ ਨੇ, ਗੁਰੂ ਸਾਹਿਬ ਕਿਰਪਾ ਜ਼ਰੂਰ ਕਰਨਗੇ। ਦਾਸ ਦੀ ਅਰਦਾਸ ਬੇਨਤੀ ਅਰਜ਼ੋਈ। ਦਲੀਲ ਸਿਆਸੀ ਗੱਲ ਨਹੀਂ ਕਰਨੀ, ਮੇਰੇ ਨਾਲ ਸਿਆਸੀ ਗੱਲ ਕਰਨੀ ਹੈ ਬਾਹਰ ਕਰ ਲਿਓ, ਮੈਂ ਉਹ ਸਿਆਸੀ ਗੱਲ ਬਾਹਰ ਕਰਾਂਗਾ ਜੀ।
ਇਹ ਗੱਲ ਜ਼ਰੂਰ ਆਪਾਂ ਦੇਖਾਂਗੇ ਕਿ ਆਪ ਖੁਦ ਪਹਿਲੇ ਖਿਮਾ ਜਾਚਨਾ ਪੱਤਰ ਸੌਂਪਿਆ, ਜਦੋਂ ਸਪਸ਼ਟੀਕਰਨ Akal Takht Sahib ਵੱਲੋਂ ਮੰਗਿਆ ਗਿਆ, ਆਪ ਕੋਈ ਪੇਸ਼ ਨਹੀਂ ਹੋਏ ਬਾਗੀ ਧੜੇ ਦੇ ਵੱਲੋਂ।
ਹਾਂਜੀ,
ਬਾਗੀ ਧੜੇ ਵੱਲੋਂ ਹੁਣ ਤੱਕ ਕੋਈ ਪੇਸ਼ ਨਹੀਂ ਹੋਏ। ਪਹਿਲਾਂ ਇਹ ਕਾਹਲੀ ਪਾਈ ਸੀ ਕਿ ਫੈਸਲਾ ਲਿਆ ਜਾਵੇ ਔਰ Akal Takht Sahib ਉੱਤੇ ਦਬਾਅ ਬਣਾਇਆ ਜਾ ਰਿਹਾ ਕਿ ਫੈਸਲਾ ਠੋਸ ਲੈਣ, ਇਹ ਕਰਨ।
ਬਾਕੀ ਤੁਹਾਡੇ ਵੱਲੋਂ ਮੰਗ ਪੱਤਰ ਦਿੱਤਾ ਗਿਆ ਸੀ, ਉਹਦਾ ਵੀ ਕੋਈ ਪੇਸ਼ ਨਹੀਂ ਹੋਇਆ ਤੱਕ।
ਇਹ Akal Takht Sahib ਨੂੰ ਨਸੀਹਤ ਦਿੱਤੀ ਜਾਵੇ।
ਦੇਖੋ, ਮੈਂ ਕੋਈ ਗੱਲ ਕਿਸੇ ਦੇ ਬਾਰੇ ਕੋਈ ਟਿੱਪਣੀ ਕਰਨੀ ਨਹੀਂ। ਤੁਸੀਂ ਆਪ ਹੀ ਜਦ ਉਹਨਾਂ ਨੂੰ ਬਾਗੀ ਬਾਗੀ ਕਹੀ ਜਾਂਦੇ ਹੋ, ਹੁਣ ਸਾਰੇ ਪਾਸਿਓਂ ਬਾਗੀ ਨਾ ਨਾ ਹੋਣ ਤੇ ਆਪ ਦੀ ਜੋ ਹਾਂ, ਤੁਸੀਂ ਆਪ ਇਹ ਗੁਰੂ ਤੁਹਾਡੇ ਤੋਂ ਸਹੀ ਕਵਾਉਂਦਾ, ਗੁਰੂ ਸਹੀ ਕਵਾਉਂਦਾ, ਤੁਹਾਡੇ ਤੋਂ ਗੁਰੂ ਕਵਾਉਂਦਾ।
ਮਜੀਠੀਆ ਸਾਹਿਬ, ਇਹ ਬਾਗੀ ਧੜਾ, ਵਿਕਰਮ ਸਿੰਘ, ਇਹ ਮਜੀਠੀਆ ਸਾਹਿਬ, ਇਹ ਬਾਗੀ ਧੜਾ ਉਹੀ ਆ ਜਿਹੜਾ ਕਿ ਉਸ ਟਾਈਮ ਬੰਦ ਕਮਰੇ ਦੇ ਵਿੱਚ ਜਿਹੜਾ ਕਿ ਪੂਰੇ ਸਵਾਲ ਜਵਾਬ ਕਰਦਾ।
ਫੋਟੋ ਕਾਹਦੀ ਕਰਾਉਣੀ ਮੇਰਾ ਵੀ ਆ ਜੋੜੇ ਹੱਥ ਤੇਰੇ ਅੱਗੇ। ਵਾਹਿਗੁਰੂ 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 ਵਾਹਿਗੁਰੂ।
ਕੋਈ ਸਲਾਹ ਦੇਣਾ ਚਾਹੋਗੇ bibijagirkaur ਨੇ?
ਇੱਕ ਮੈਂ ਤੁਹਾਨੂੰ ਗੱਲ ਅਖੀਰਲੀ, ਚਲੋ ਮੇਰੀ
ਹਾਂਜੀ, ਮੂੰਹ ਤੇ ਵੇਖ ਲੈਂਦੇ।
ਅਖੀਰਲੀ ਬੇਨਤੀ ਮੈਂ ਤੁਹਾਨੂੰ ਕਰ ਦਿਆਂ। ਔਰ ਕਿਉਂਕਿ ਤੁਸੀਂ ਉਹਨਾਂ ਨੂੰ ਬਾਗੀ ਕਹਿੰਦੇ ਹੋ, ਰੱਬ ਹੀ ਕਹਾਉਂਦਾ ਤੁਹਾਡੇ ਮੂੰਹ ਤੋਂ ਬਾਗੀ। ਮੈਂ ਇੱਕ ਬੇਨਤੀ ਕਰਦੇ ਆ ਕਿ ਗੁਰੂ ਸੱਚੇ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਦੇ ਦਰ ਤੇ ਆਉਣਾ, ਐਵੇਂ ਸਿਆਣਪਾਂ ਸਿਊਣਪਾਂ ਨਾ ਕਰਿਓ, ਢਹਿ ਪਿਓ, ਢਹਿ ਢੇਰੀ ਹੋ ਜਿਓ ਤੇ ਵੱਡਾ ਜੋ ਫਿਰ ਗੁਰੂ ਸਾਹਿਬ ਹੀ ਉਸ ਗੱਲ ਦਾ ਫੈਸਲਾ ਕਰਨਗੇ। ਇਸ ਲਈ ਮੈਨੂੰ ਕਿਸੇ ਦੇ ਬਾਰੇ ਮੈਂ ਨਹੀਂ ਬੋਲ ਸਕਦਾ ਜੀ। ਮੈਂ ਤਾਂ ਵੱਡਾ ਗੁਨੇਗਾਰ ਨੂਨ ਹਰਾਮੀ ਜੀਵ ਹਾਂ ਜੀ। ਇਸ ਦਰ ਦਾ ਗੋਲਾ ਝਾੜੂ ਬਰਦਾਰ ਹਾਂ, ਮਹਾ ਮਾੜੇ ਤੋਂ ਮਾੜਾ ਸੇਵਕ ਹਾਂ। ਔਰ ਗੁਰੂ ਸਾਹਿਬ ਦੇ ਚਰਨ ਪਰਸਨ ਵਾਸਤੇ ਆਇਆ। ਗੁਰੂ ਸਮਰੱਥ ਨੇ, ਗੁਰੂ ਸਾਹਿਬ ਕਿਰਪਾ ਜ਼ਰੂਰ ਕਰਨਗੇ। ਦਾਸ ਦੀ ਅਰਦਾਸ ਬੇਨਤੀ ਅਰਜ਼ੋਈ। ਦਲੀਲ ਸਿਆਸੀ ਗੱਲ ਨਹੀਂ ਕਰਨੀ, ਮੇਰੇ ਨਾਲ ਸਿਆਸੀ ਗੱਲ ਕਰਨੀ ਹੈ ਬਾਹਰ ਕਰ ਲਿਓ, ਮੈਂ ਉਹ ਸਿਆਸੀ ਗੱਲ ਬਾਹਰ ਕਰਾਂਗਾ।
ਜਗ੍ਹਾ ਤੇ ਲਿਜਾਣਾ ਸ਼ਬਦ ਵੀ ਤੇ ਉਹ।
ਕਿ ਅਸੀਂ ਇਹ ਸਾਡੀ ਸਾਰੀ ਦੇਖਾਂਗੇ ਕਿ ਆਪ ਖੁਦ ਪਹਿਲੇ ਖਿਮਾ ਜਾਚਨਾ ਪੱਤਰ ਸੌਂਪਿਆ, ਜਦੋਂ ਸਪਸ਼ਟੀਕਰਨ Akal Takht Sahib ਵੱਲੋਂ ਮੰਗਿਆ ਗਿਆ, ਆਪ ਕੋਈ ਪੇਸ਼ ਨਹੀਂ ਹੋਏ ਬਾਗੀ ਧੜੇ ਦੇ ਵੱਲੋਂ।
ਹਾਂਜੀ,
ਬਾਗੀ ਧੜੇ ਵੱਲੋਂ ਹੁਣ ਤੱਕ ਕੋਈ ਪੇਸ਼ ਨਹੀਂ ਹੋਏ। ਪਹਿਲਾਂ ਇਹ ਕਾਹਲੀ ਪਾਈ ਸੀ ਕਿ ਫੈਸਲਾ ਲਿਆ ਜਾਵੇ ਔਰ Akal Takht Sahib ਉੱਤੇ ਦਬਾਅ ਬਣਾਇਆ ਜਾ ਰਿਹਾ ਕਿ ਫੈਸਲਾ ਠੋਸ ਲੈਣ, ਇਹ ਕਰਨ।
ਬਾਕੀ ਤੁਹਾਡੇ ਵੱਲੋਂ ਮੰਗ ਪੱਤਰ ਦਿੱਤਾ ਗਿਆ ਸੀ, ਉਹਦਾ ਵੀ ਕੋਈ ਪੇਸ਼ ਨਹੀਂ ਹੋਇਆ ਤੱਕ।
ਇਹ Akal Takht Sahib ਨੂੰ ਨਸੀਹਤ ਦਿੱਤੀ ਜਾਵੇ।
ਦੇਖੋ, ਮੈਂ ਕੋਈ ਗੱਲ ਕਿਸੇ ਦੇ ਬਾਰੇ ਕੋਈ ਟਿੱਪਣੀ ਕਰਨੀ ਨਹੀਂ। ਤੁਸੀਂ ਆਪ ਹੀ ਜਦ ਉਹਨਾਂ ਨੂੰ ਬਾਗੀ ਬਾਗੀ ਕਹੀ ਜਾਂਦੇ ਹੋ, ਹੁਣ ਸਾਰੇ ਪਾਸਿਓਂ ਬਾਗੀ ਨਾ ਨਾ ਹੋਣ ਤੇ ਆਪ ਦੀ ਜੋ ਹਾਂ, ਤੁਸੀਂ ਆਪ ਇਹ ਗੁਰੂ ਤੁਹਾਡੇ ਤੋਂ ਸਹੀ ਕਵਾਉਂਦਾ, ਗੁਰੂ ਸਹੀ ਕਵਾਉਂਦਾ, ਤੁਹਾਡੇ ਤੋਂ ਗੁਰੂ ਕਵਾਉਂਦਾ।
ਮਜੀਠੀਆ ਸਾਹਿਬ, ਇਹ ਬਾਗੀ ਧੜਾ, ਇਹ ਬਾਗੀ ਧੜਾ ਵਿਕਰਮ ਸਿੰਘ, ਇਹ ਮਜੀਠੀਆ ਸਾਹਿਬ, ਇਹ ਬਾਗੀ ਧੜਾ ਉਹੀ ਆ ਜਿਹੜਾ ਕਿ ਉਸ ਟਾਈਮ ਬੰਦ ਕਮਰੇ ਦੇ ਵਿੱਚ ਜਿਹੜਾ ਕਿ ਪੂਰੇ ਸਵਾਲ ਜਵਾਬ ਕਰਦਾ।
ਫੋਟੋ ਕਾਹਦੀ ਕਰਾਉਣੀ ਮੇਰਾ ਵੀਰ, ਆ ਜੋੜੇ ਹੱਥ ਤੇਰੇ ਅੱਗੇ। ਵਾਹਿਗੁਰੂ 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 ਵਾਹਿਗੁਰੂ।
ਕੋਈ ਸਲਾਹ ਦੇਣਾ ਚਾਹੋਗੇ ਬੀਬੀ ਜਗੀਰ ਕੌਰ?
ਇੱਕ ਮੈਂ ਤੁਹਾਨੂੰ ਗੱਲ ਅਖੀਰਲੀ, ਚਲੋ ਮੇਰੀ
ਮੂੰਹ ਤੇ ਵੇਖ ਲੈਣ।
ਅਖੀਰਲੀ ਬੇਨਤੀ ਮੈਂ ਤੁਹਾਨੂੰ ਕਰ ਦਿਆਂ, ਔਰ ਕਿਉਂਕਿ ਤੁਸੀਂ ਉਹਨਾਂ ਨੂੰ ਬਾਗੀ ਕਹਿੰਦੇ ਹੋ, ਰੱਬ ਹੀ ਕਹਾਉਂਦਾ ਤੁਹਾਡੇ ਮੂੰਹ ਤੋਂ ਬਾਗੀ। ਮੈਂ ਇੱਕ ਬੇਨਤੀ ਕਰ ਦਿਆਂ ਕਿ ਗੁਰੂ ਸੱਚੇ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਦੇ ਦਰ ਤੇ ਆਉਣਾ, ਐਵੇਂ ਸਿਆਣਪਾਂ ਸਿਊਣਪਾਂ ਨਾ ਕਰਿਓ, ਢਹਿ ਪਿਓ, ਢਹਿ ਢੇਰੀ ਹੋ ਜਿਓ ਤੇ ਵੱਡਾ ਜੋ ਫਿਰ ਗੁਰੂ ਸਾਹਿਬ ਹੀ ਉਸ ਗੱਲ ਦਾ ਫੈਸਲਾ ਕਰਨਗੇ। ਇਸ ਲਈ ਮੈਨੂੰ ਕਿਸੇ ਦੇ ਬਾਰੇ ਮੈਂ ਨਹੀਂ ਬੋਲ ਸਕਦਾ ਜੀ। ਮੈਂ ਤਾਂ ਵੱਡਾ ਗੁਨੇਗਾਰ ਨੂਨ ਹਰਾਮੀ ਜੀਵ ਹਾਂ ਜੀ। ਇਸ ਦਰ ਦਾ ਗੋਲਾ ਝਾੜੂ ਬਰਦਾਰ ਹਾਂ, ਮਹਾ ਮਾੜੇ ਤੋਂ ਮਾੜਾ ਸੇਵਕ ਹਾਂ ਔਰ ਗੁਰੂ ਸਾਹਿਬ ਦੇ ਚਰਨ ਪਰਸਨ ਵਾਸਤੇ ਆਇਆ। ਗੁਰੂ ਸਮਰੱਥ ਨੇ, ਗੁਰੂ ਸਾਹਿਬ ਕਿਰਪਾ ਜ਼ਰੂਰ ਕਰਨਗੇ। ਦਾਸ ਦੀ ਅਰਦਾਸ ਬੇਨਤੀ ਅਰਜ਼ੋਈ। ਦਲੀਲ ਸਿਆਸੀ ਗੱਲ ਨਹੀਂ ਕਰਨੀ, ਮੇਰੇ ਨਾਲ ਸਿਆਸੀ ਗੱਲ ਕਰਨੀ ਬਾਹਰ ਕਰ ਲਿਓ, ਮੈਂ ਉਹ ਸਿਆਸੀ ਗੱਲ ਬਾਹਰ ਕਰਾਂਗਾ ਜੀ।
ਇਹ ਗੱਲ ਜ਼ਰੂਰ ਆਪਾਂ ਦੇਖਾਂਗੇ ਕਿ ਆਪ ਖੁਦ ਪਹਿਲੇ ਖਿਮਾ ਜਾਚਨਾ ਪੱਤਰ ਸੌਂਪਿਆ, ਜਦੋਂ ਸਪਸ਼ਟੀਕਰਨ Akal Takht Sahib ਵੱਲੋਂ ਮੰਗਿਆ ਗਿਆ, ਆਪ ਕੋਈ ਪੇਸ਼ ਨਹੀਂ ਹੋਏ ਬਾਗੀ ਧੜੇ ਦੇ ਵੱਲੋਂ।
ਹਾਂਜੀ,
ਬਾਗੀ ਧੜੇ ਵੱਲੋਂ ਹੁਣ ਤੱਕ ਕੋਈ ਪੇਸ਼ ਨਹੀਂ ਹੋਏ। ਪਹਿਲਾਂ ਇਹ ਕਾਹਲੀ ਪਾਈ ਸੀ ਕਿ ਫੈਸਲਾ ਲਿਆ ਜਾਵੇ ਔਰ Akal Takht Sahib ਉੱਤੇ ਦਬਾਅ ਬਣਾਇਆ ਜਾ ਰਿਹਾ ਕਿ ਫੈਸਲਾ ਠੋਸ ਲੈਣ, ਇਹ ਕਰਨ, ਇਹ Akal Takht Sahib ਨੂੰ ਤਸੀਹੇ ਦਿੱਤੀ ਜਾ ਰਹੀ।
ਬਾਗੀ ਧੜੇ ਵੱਲੋਂ ਮੰਗ ਪੱਤਰ ਦਿੱਤਾ ਗਿਆ ਸੀ, ਉਹਨਾਂ ਵਿੱਚੋਂ ਕੋਈ ਪੇਸ਼ ਨਹੀਂ ਹੋਇਆ ਤੱਕ।
ਦੇਖੋ, ਮੈਂ ਕੋਈ ਗੱਲ ਕਿਸੇ ਦੇ ਬਾਰੇ ਕੋਈ ਟਿੱਪਣੀ ਕਰਨੀ ਨਹੀਂ। ਤੁਸੀਂ ਆਪ ਹੀ ਜਦ ਉਹਨਾਂ ਨੂੰ ਬਾਗੀ ਬਾਗੀ ਕਹੀ ਜਾਂਦੇ ਹੋ, ਹੁਣ ਸਾਰੇ ਪਾਸਿਓਂ ਬਾਗੀ ਨਾ ਨਾ ਹੋਣ ਤੇ ਆਪ ਦੀ ਜੋ ਹਾਂ, ਤੁਸੀਂ ਆਪ ਇਹ ਗੁਰੂ ਤੁਹਾਡੇ ਤੋਂ ਸਹੀ ਕਵਾਉਂਦਾ, ਗੁਰੂ ਸਹੀ ਕਵਾਉਂਦਾ, ਤੁਹਾਡੇ ਤੋਂ ਗੁਰੂ ਕਵਾਉਂਦਾ।
ਮਜੀਠੀਆ ਸਾਹਿਬ, ਇਹ ਬਾਗੀ ਧੜਾ, ਇਹ ਬਾਗੀ ਧੜਾ ਵਿਕਰਮ ਸਿੰਘ, ਇਹ ਮਜੀਠੀਆ ਸਾਹਿਬ, ਇਹ ਬਾਗੀ ਧੜਾ ਉਹੀ ਆ ਜਿਹੜਾ ਕਿ ਉਸ ਟਾਈਮ ਬੰਦ ਕਮਰੇ ਦੇ ਵਿੱਚ ਜਿਹੜਾ ਕਿ ਪੂਰੇ ਸਵਾਲ ਜਵਾਬ ਕਰਦਾ।
ਫੋਟੋ ਕਾਹਦੀ ਕਰਾਉਣੀ ਮੇਰਾ ਵੀਰ, ਆ ਜੋੜੇ ਹੱਥ ਤੇਰੇ ਅੱਗੇ। ਵਾਹਿਗੁਰੂ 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 ਵਾਹਿਗੁਰੂ।
ਕੋਈ ਸਲਾਹ ਦੇਣਾ ਚਾਹੋਗੇ ਬੀਬੀ ਜਗੀਰ ਕੌਰ?
ਇੱਕ ਮੈਂ ਤੁਹਾਨੂੰ ਗੱਲ ਅਖੀਰਲੀ, ਚਲੋ ਮੇਰੀ
ਮੂੰਹ ਤੇ ਵੇਖ ਲੈਣ।
ਅਖੀਰਲੀ ਬੇਨਤੀ ਮੈਂ ਤੁਹਾਨੂੰ ਕਰ ਦਿਆਂ, ਔਰ ਕਿਉਂਕਿ ਤੁਸੀਂ ਉਹਨਾਂ ਨੂੰ ਬਾਗੀ ਕਹਿੰਦੇ ਹੋ, ਰੱਬ ਹੀ ਕਹਾਉਂਦਾ ਤੁਹਾਡੇ ਮੂੰਹ ਤੋਂ ਬਾਗੀ। ਮੈਂ ਇੱਕ ਬੇਨਤੀ ਕਰ ਦਿਆਂ ਕਿ ਗੁਰੂ ਸੱਚੇ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਦੇ ਦਰ ਤੇ ਆਉਣਾ, ਐਵੇਂ ਸਿਆਣਪਾਂ ਸਿਊਣਪਾਂ ਨਾ ਕਰਿਓ, ਢਹਿ ਪਿਓ, ਢਹਿ ਢੇਰੀ ਹੋ ਜਿਓ ਤੇ ਵੱਡਾ ਜੋ ਫਿਰ ਗੁਰੂ ਸਾਹਿਬ ਹੀ ਉਸ ਗੱਲ ਦਾ ਫੈਸਲਾ ਕਰਨਗੇ। ਇਸ ਲਈ ਮੈਨੂੰ ਕਿਸੇ ਦੇ ਬਾਰੇ ਮੈਂ ਨਹੀਂ ਬੋਲ ਸਕਦਾ ਜੀ। ਮੈਂ ਤਾਂ ਵੱਡਾ ਗੁਨੇਗਾਰ ਨੂਨ ਹਰਾਮੀ ਜੀਵ ਹਾਂ ਜੀ। ਇਸ ਦਰ ਦਾ ਗੋਲਾ ਝਾੜੂ ਬਰਦਾਰ ਹਾਂ, ਮਹਾ ਮਾੜੇ ਤੋਂ ਮਾੜਾ ਸੇਵਕ ਹਾਂ ਔਰ ਗੁਰੂ ਸਾਹਿਬ ਦੇ ਚਰਨ ਪਰਸਨ ਵਾਸਤੇ ਆਇਆ। ਗੁਰੂ ਸਮਰੱਥ ਨੇ, ਗੁਰੂ ਸਾਹਿਬ ਕਿਰਪਾ ਜ਼ਰੂਰ ਕਰਨਗੇ। ਦਾਸ ਦੀ ਅਰਦਾਸ ਬੇਨਤੀ ਅਰਜ਼ੋਈ। ਦਲੀਲ ਸਿਆਸੀ ਗੱਲ ਨਹੀਂ ਕਰਨੀ, ਮੇਰੇ ਨਾਲ ਸਿਆਸੀ ਗੱਲ ਕਰਨੀ ਬਾਹਰ ਕਰ ਲਿਓ, ਮੈਂ ਉਹ ਸਿਆਸੀ ਗੱਲ ਬਾਹਰ ਕਰਾਂਗਾ ਜੀ।
ਇਹ ਗੱਲ ਜ਼ਰੂਰ ਆਪਾਂ ਦੇਖਾਂਗੇ ਕਿ ਆਪ ਖੁਦ ਪਹਿਲੇ ਖਿਮਾ ਜਾਚਨਾ ਪੱਤਰ ਸੌਂਪਿਆ, ਜਦੋਂ ਸਪਸ਼ਟੀਕਰਨ Akal Takht Sahib ਵੱਲੋਂ ਮੰਗਿਆ ਗਿਆ, ਆਪ ਕੋਈ ਪੇਸ਼ ਨਹੀਂ ਹੋਏ ਬਾਗੀ ਧੜੇ ਦੇ ਵੱਲੋਂ।
ਹਾਂਜੀ,
ਬਾਗੀ ਧੜੇ ਵੱਲੋਂ ਹੁਣ ਤੱਕ ਕੋਈ ਪੇਸ਼ ਨਹੀਂ ਹੋਏ। ਪਹਿਲਾਂ ਇਹ ਕਾਹਲੀ ਪਾਈ ਸੀ ਕਿ ਕੋਈ ਫੈਸਲਾ ਲਿਆ ਜਾਵੇ ਔਰ Akal Takht Sahib ਉੱਤੇ ਦਬਾਅ ਬਣਾਇਆ ਜਾ ਰਿਹਾ ਕਿ ਫੈਸਲਾ ਠੋਸ ਲੈਣ, ਇਹ ਕਰਨ।
ਬਾਗੀ ਧੜੇ ਵੱਲੋਂ ਮੰਗ ਪੱਤਰ ਦਿੱਤਾ ਗਿਆ ਸੀ, ਉਹਨਾਂ ਵਿੱਚੋਂ ਕੋਈ ਪੇਸ਼ ਨਹੀਂ ਹੋਇਆ ਤੱਕ।
ਇਹ Akal Takht Sahib ਨੂੰ ਤੁਸੀਂ ਦੇਖੀ
ਦੇਖੋ, ਮੈਂ ਕੋਈ ਗੱਲ ਕਿਸੇ ਦੇ ਬਾਰੇ ਕੋਈ ਟਿੱਪਣੀ ਕਰਨੀ ਨਹੀਂ। ਤੁਸੀਂ ਆਪ ਹੀ ਜਦ ਉਹਨਾਂ ਨੂੰ ਬਾਗੀ ਬਾਗੀ ਕਹੀ ਜਾਂਦੇ ਹੋ, ਹੁਣ ਸਾਰੇ ਪਾਸਿਓਂ ਬਾਗੀ ਨਾ ਨਾ ਹੋਣ ਤੇ ਆਪ ਦੀ ਜੋ ਹਾਂ, ਤੁਸੀਂ ਆਪ ਇਹ ਗੁਰੂ ਤੁਹਾਡੇ ਤੋਂ ਸਹੀ ਕਵਾਉਂਦਾ, ਗੁਰੂ ਸਹੀ ਕਵਾਉਂਦਾ, ਤੁਹਾਡੇ ਤੋਂ ਗੁਰੂ ਕਵਾਉਂਦਾ।
ਮਜੀਠੀਆ ਸਾਹਿਬ, ਇਹ ਬਾਗੀ ਧੜਾ, ਇਹ ਬਾਗੀ ਧੜਾ ਵਿਕਰਮ ਸਿੰਘ, ਇਹ ਮਜੀਠੀਆ ਸਾਹਿਬ, ਇਹ ਬਾਗੀ ਧੜਾ ਉਹੀ ਆ ਜਿਹੜਾ ਕਿ ਉਸ ਟਾਈਮ ਬੰਦ ਕਮਰੇ ਦੇ ਵਿੱਚ ਜਿਹੜਾ ਕਿ ਪੂਰੇ ਸਵਾਲ ਜਵਾਬ ਕਰਦਾ ਸੀ।
ਫੋਟੋ ਕਾਹਦੀ ਕਰਾਉਣੀ ਮੇਰਾ ਵੀ ਆ ਜੋੜੇ ਹੱਥ ਤੇਰੇ ਅੱਗੇ। ਵਾਹਿਗੁਰੂ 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 ਵਾਹਿਗੁਰੂ।
ਕੋਈ ਸਲਾਹ ਦੇਣਾ ਚਾਹੋਗੇ ਬੀਬੀ ਜਗੀਰ ਕੌਰ?
ਇੱਕ ਮੈਂ ਤੁਹਾਨੂੰ ਗੱਲ ਅਖੀਰਲੀ, ਚਲੋ ਮੇਰੀ
ਹਾਂਜੀ, ਮੂੰਹ ਤੇ ਵੇਖ ਲੈਣ।
ਅਖੀਰਲੀ ਬੇਨਤੀ ਮੈਂ ਤੁਹਾਨੂੰ ਕਰ ਦਿਆਂ, ਔਰ ਕਿਉਂਕਿ ਤੁਸੀਂ ਉਹਨਾਂ ਨੂੰ ਬਾਗੀ ਕਹਿੰਦੇ ਹੋ, ਰੱਬ ਹੀ ਕਹਾਉਂਦਾ ਤੁਹਾਡੇ ਮੂੰਹ ਤੋਂ ਬਾਗੀ। ਮੈਂ ਇੱਕ ਬੇਨਤੀ ਕਰ ਦਿਆਂ ਕਿ ਗੁਰੂ ਸੱਚੇ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਦੇ ਦਰ ਤੇ ਆਉਣਾ, ਐਵੇਂ ਸਿਆਣਪਾਂ ਸਿਊਣਪਾਂ ਨਾ ਕਰਿਓ, ਢਹਿ ਪਿਓ, ਢਹਿ ਢੇਰੀ ਹੋ ਜਿਓ ਤੇ ਵੱਡਾ ਜੋ ਫਿਰ ਗੁਰੂ ਸਾਹਿਬ ਹੀ ਉਸ ਗੱਲ ਦਾ ਫੈਸਲਾ ਕਰਨਗੇ। ਇਸ ਲਈ ਮੈਨੂੰ ਕਿਸੇ ਦੇ ਬਾਰੇ ਮੈਂ ਨਹੀਂ ਬੋਲ ਸਕਦਾ ਜੀ। ਮੈਂ ਤਾਂ ਵੱਡਾ ਗੁਨੇਗਾਰ ਨੂਨ ਹਰਾਮੀ ਜੀਵ ਹਾਂ ਜੀ। ਇਸ ਦਰ ਦਾ ਗੋਲਾ ਝਾੜੂ ਬਰਦਾਰ ਹਾਂ, ਮਹਾ ਮਾੜੇ ਤੋਂ ਮਾੜਾ ਸੇਵਕ ਹਾਂ। ਔਰ ਗੁਰੂ ਸਾਹਿਬ ਦੇ ਚਰਨ ਪਰਸਣ ਵਾਸਤੇ ਆਇਆ। ਗੁਰੂ ਸਮਰੱਥ ਨੇ, ਗੁਰੂ ਸਾਹਿਬ ਕਿਰਪਾ ਜ਼ਰੂਰ ਕਰਨਗੇ। ਦਾਸ ਦੀ ਅਰਦਾਸ ਬੇਨਤੀ ਅਰਜ਼ੋਈ। ਦਲੀਲ ਸਿਆਸੀ ਗੱਲ ਨਹੀਂ ਕਰਨੀ, ਮੇਰੇ ਨਾਲ ਸਿਆਸੀ ਗੱਲ ਕਰਨੀ ਹੈ ਬਾਹਰ ਕਰ ਲਿਓ, ਮੈਂ ਉਹ ਸਿਆਸੀ ਗੱਲ ਬਾਹਰ ਕਰਾਂਗਾ ਜੀ।
ਇਹ ਗੱਲ ਜ਼ਰੂਰ ਆਪਾਂ ਦੇਖਾਂਗੇ ਕਿ ਆਪ ਖੁਦ ਪਹਿਲੇ ਖਿਮਾ ਜਾਚਨਾ ਪੱਤਰ ਸੌਂਪਿਆ, ਜਦੋਂ ਸਪਸ਼ਟੀਕਰਨ Akal Takht Sahib ਵੱਲੋਂ ਮੰਗਿਆ ਗਿਆ, ਆਪ ਕੋਈ ਪੇਸ਼ ਨਹੀਂ ਹੋਏ ਬਾਗੀ ਧੜੇ ਦੇ ਵੱਲੋਂ।
ਹਾਂਜੀ,
ਬਾਗੀ ਧੜੇ ਵੱਲੋਂ ਹੁਣ ਤੱਕ ਕੋਈ ਪੇਸ਼ ਨਹੀਂ ਹੋਏ। ਪਹਿਲਾਂ ਇਹ ਕਾਹਲੀ ਪਾਈ ਸੀ ਕਿ ਕੋਈ ਫੈਸਲਾ ਲਿਆ ਜਾਵੇ ਔਰ Akal Takht Sahib ਉੱਤੇ ਦਬਾਅ ਬਣਾਇਆ ਜਾ ਰਿਹਾ ਕਿ ਫੈਸਲਾ ਠੋਸ ਲੈਣ, ਇਹ ਕਰਨ।
ਬਾਗੀ ਧੜੇ ਵੱਲੋਂ ਮੰਗ ਪੱਤਰ ਦਿੱਤਾ ਗਿਆ ਸੀ, ਉਹਨਾਂ ਵਿੱਚੋਂ ਕੋਈ ਪੇਸ਼ ਨਹੀਂ ਹੋਇਆ ਤੱਕ।
ਇਹ Akal Takht Sahib ਨੂੰ ਤੁਸੀਂ ਦੇਖੀ।
ਦੇਖੋ, ਮੈਂ ਕੋਈ ਗੱਲ ਕਿਸੇ ਦੇ ਬਾਰੇ ਕੋਈ ਟਿੱਪਣੀ ਕਰਨੀ ਨਹੀਂ। ਤੁਸੀਂ ਆਪ ਹੀ ਜਦ ਉਹਨਾਂ ਨੂੰ ਬਾਗੀ ਬਾਗੀ ਕਹੀ ਜਾਂਦੇ ਹੋ, ਹੁਣ ਸਾਰੇ ਪਾਸਿਓਂ ਬਾਗੀ ਨਾ ਨਾ ਹੋਣ ਤੇ ਆਪ ਦੀ ਜੋ ਹਾਂ, ਤੁਸੀਂ ਆਪ ਇਹ ਗੁਰੂ ਤੁਹਾਡੇ ਤੋਂ ਸਹੀ ਕਵਾਉਂਦਾ, ਗੁਰੂ ਸਹੀ ਕਵਾਉਂਦਾ, ਤੁਹਾਡੇ ਤੋਂ ਗੁਰੂ ਕਵਾਉਂਦਾ।
ਮਜੀਠੀਆ ਸਾਹਿਬ, ਇਹ ਬਾਗੀ ਧੜਾ, ਇਹ ਬਾਗੀ ਧੜਾ ਵਿਕਰਮ ਸਿੰਘ, ਇਹ ਮਜੀਠੀਆ ਸਾਹਿਬ, ਇਹ ਬਾਗੀ ਧੜਾ ਉਹੀ ਆ ਜਿਹੜਾ ਕਿ ਉਸ ਟਾਈਮ ਬੰਦ ਕਮਰੇ ਦੇ ਵਿੱਚ ਜਿਹੜਾ ਕਿ ਪੂਰੇ ਸਵਾਲ ਜਵਾਬ ਕਰਦਾ ਸੀ।
ਫੋਟੋ ਕਾਹਦੀ ਕਰਾਉਣੀ ਮੇਰਾ ਵੀ ਆ ਜੋੜੇ ਹੱਥ ਤੇਰੇ ਅੱਗੇ। ਵਾਹਿਗੁਰੂ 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 ਵਾਹਿਗੁਰੂ।
ਕੋਈ ਸਲਾਹ ਦੇਣਾ ਚਾਹੋਗੇ ਬੀਬੀ ਜਗੀਰ ਕੌਰ?
ਇੱਕ ਮੈਂ ਤੁਹਾਨੂੰ ਗੱਲ ਅਖੀਰਲੀ, ਚਲੋ ਮੇਰੀ
ਹਾਂਜੀ, ਮੂੰਹ ਤੇ ਵੇਖ ਲੈਣ।
ਅਖੀਰਲੀ ਬੇਨਤੀ ਮੈਂ ਤੁਹਾਨੂੰ ਕਰ ਦਿਆਂ, ਔਰ ਕਿਉਂਕਿ ਤੁਸੀਂ ਉਹਨਾਂ ਨੂੰ ਬਾਗੀ ਕਹਿੰਦੇ ਹੋ, ਰੱਬ ਹੀ ਕਹਾਉਂਦਾ ਤੁਹਾਡੇ ਮੂੰਹ ਤੋਂ ਬਾਗੀ। ਮੈਂ ਇੱਕ ਬੇਨਤੀ ਕਰ ਦਿਆਂ ਕਿ ਗੁਰੂ ਸੱਚੇ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਦੇ ਦਰ ਤੇ ਆਉਣਾ, ਐਵੇਂ ਸਿਆਣਪਾਂ ਸਿਊਣਪਾਂ ਨਾ ਕਰਿਓ, ਢਹਿ ਪਿਓ, ਢਹਿ ਢੇਰੀ ਹੋ ਜੇ। ਗੁਨੇਗਾਰ ਨੂਨ ਹਰਾਮੀ ਜੀਵ ਆਂ ਜੀ, ਇਸ ਦਰ ਦਾ ਬੁੱਲਾਂ ਝਾੜੂ ਬਰਦਾਰ ਆਂ, ਮਹਾ ਮਾੜੇ ਤੋਂ ਮਾੜਾ ਸੇਵਕ ਹਾਂ। ਔਰ ਗੁਰੂ ਸਾਹਿਬ ਦੇ ਚਰਨ ਪਰਸਨ ਆਇਆ, ਗੁਰੂ ਸਮਰੱਥ ਨੇ, ਗੁਰੂ ਸਾਹਿਬ ਕਿਰਪਾ ਜ਼ਰੂਰ ਕਰਨਗੇ। ਦਾਸ ਦੀ ਅਰਦਾਸ ਬੇਨਤੀ ਅਰਜੋਈ। ਦਲੀਲ ਸਿਆਸੀ ਗੱਲ ਨਹੀਂ ਕਰਨੀ, ਮੇਰੇ ਨਾਲ ਸਿਆਸੀ ਗੱਲ ਕਰਨੀ ਹੈ ਬਾਹਰ ਕਰ ਲਿਓ, ਮੈਂ ਉਹ ਸਿਆਸੀ ਬਾਹਰ ਕਰਾਂਗਾ।
ਇਹ ਗੱਲ ਜ਼ਰੂਰ ਆਪਾਂ ਦੇਖਾਂਗੇ, ਆਪ ਖੁਦ ਨਹੀਂ ਆਪਣਾ ਪੱਤਰ ਸੌਂਪਿਆ ਜਦੋਂ ਤੁਸੀਂ Akal Takht Sahib ਮੰਗਿਆ ਕਿ ਆਪ ਨਹੀਂ ਬਾਗੀ ਧੜੇ ਵੱਲੋਂ ਪੇਸ਼ ਨਹੀਂ ਹੋਏ।
ਹਾਂਜੀ,
ਪਹਿਲਾਂ ਇੱਕ ਬਣਾਇਆ ਜਾ ਰਿਹਾ ਕਿ ਫੈਸਲਾ ਠੋਸ ਲੈ ਇਹ Akal Takht Sahib ਨੂੰ ਤਸੀਹੇ ਦਿੱਤੀ ਗਈ।
ਦੇਖੋ, ਮੈਂ ਕੋਈ ਗੱਲ ਕਿਸੇ ਦੇ ਬਾਰੇ ਕੋਈ ਟਿੱਪਣੀ ਕਰਨੀ ਨਹੀਂ। ਤੁਸੀਂ ਆਪ ਹੀ ਉਹਨੂੰ ਬਾਗੀ ਬਾਗੀ ਕਹੀ ਜਾਂਦੇ ਹੋ, ਹੁਣ ਸਾਰੇ ਪਾਸਿਓਂ ਬਾਗੀ ਨਾ ਹੋਣ ਤੇ ਆਪ ਦੀ ਜੋ ਹਾਂ, ਤੁਸੀਂ ਆਪ ਗੁਰੂ ਤੁਹਾਡਾ ਤੋਂ ਸਹੀ ਹੁੰਦਾ, ਸਹੀ ਕਹਾਉਂਦਾ ਤੁਹਾਡਾ ਗੁਰੂ ਹੁੰਦਾ।
ਮਜੀਠੀਆ ਸਾਹਿਬ, ਬਾਗੀ ਧੜਾ
ਫੋਟੋ ਕਦੀ ਲਾਉਣੀ, ਮੇਰਾ ਵੀ ਆਪ ਜੋੜੇ ਹੱਥ ਦੇ ਅੱਗੇ।
ਉਹੀ ਆ ਜਿਹੜਾ ਕਿ ਉਸ ਟਾਈਮ ਬੰਦ ਕਮਰੇ ਦੇ ਵਿੱਚ
ਵਾਹਿਗੁਰੂ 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 ਵਾਹਿਗੁਰੂ।
ਕੋਈ ਸਲਾਹ ਦੇਣਾ ਚਾਹੁੰਦੇ ਜਗੀਰ ਕੌਰ?
ਇੱਕ ਮੈਂ ਤੁਹਾਨੂੰ ਗੱਲ ਅਖੀਰਲੀ, ਚਲੋ ਮੇਰੀ
ਮੂੰਹ ਤੇ ਵੇਖ ਲੈਣ।
ਅਖੀਰਲੀ ਬੇਨਤੀ ਮੈਂ ਤੁਹਾਨੂੰ ਕਰ ਦਿਆਂ, ਔਰ ਕਿਉਂਕਿ ਤੁਸੀਂ ਉਹਨਾਂ ਨੂੰ ਬਾਗੀ ਕਹਿੰਦੇ ਹੋ, ਰੱਬ ਹੀ ਕਹਾਉਂਦਾ ਤੁਹਾਡੇ ਮੂੰਹ ਤੋਂ ਬਾਗੀ। ਮੈਂ ਇੱਕ ਬੇਨਤੀ ਕਰ ਦਿਆਂ ਕਿ ਗੁਰੂ ਸੱਚੇ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਦੇ ਦਰ ਤੇ ਆਉਣਾ, ਐਵੇਂ ਸਿਆਣਪਾਂ ਸਿਊਣਪਾਂ ਨਾ ਕਰਿਓ। ਢਹਿ ਪਿਓ, ਢਹਿ ਢੇਰੀ ਹੋ ਜਿਓ ਤੇ ਵੱਡਾ ਜੋ ਫਿਰ ਗੁਰੂ ਸਾਹਿਬ ਹੀ ਉਸ ਗੱਲ ਦਾ ਫੈਸਲਾ ਕਰਨਗੇ। ਇਸ ਲਈ ਮੈਨੂੰ ਕਿਸੇ ਦੇ ਬਾਰੇ ਮੈਂ ਨਹੀਂ ਬੋਲ ਸਕਦਾ ਜੀ। ਮੈਂ ਤਾਂ ਵੱਡਾ ਗੁਨੇਗਾਰ ਨੂਨ ਹਰਾਮੀ ਜੀਵ ਹਾਂ ਜੀ, ਇਸ ਦਰ ਦਾ ਗੋਲਾ ਝਾੜੂ ਬਰਦਾਰ ਹਾਂ, ਮਹਾ ਮਾੜੇ ਤੋਂ ਮਾੜਾ ਸੇਵਕ ਹਾਂ। ਔਰ ਗੁਰੂ ਸਾਹਿਬ ਦੇ ਚਰਨ ਪਰਸਨ ਵਾਸਤੇ ਆਇਆ, ਗੁਰੂ ਸਮਰੱਥ ਨੇ, ਗੁਰੂ ਸਾਹਿਬ ਕਿਰਪਾ ਜ਼ਰੂਰ ਕਰਨਗੇ। ਦਾਸ ਦੀ ਅਰਦਾਸ ਬੇਨਤੀ ਅਰਜੋਈ। ਦਲੀਲ ਸਿਆਸੀ ਗੱਲ ਨਹੀਂ ਕਰਨੀ, ਮੇਰੇ ਨਾਲ ਸਿਆਸੀ ਗੱਲ ਕਰਨੀ ਹੈ ਬਾਹਰ ਕਰ ਲਿਓ, ਮੈਂ ਉਹ ਸਿਆਸੀ ਗੱਲ ਬਾਹਰ ਕਰਾਂਗਾ।
ਇਹ ਗੱਲ ਜ਼ਰੂਰ ਆਪਾਂ ਦੇਖਾਂਗੇ ਕਿ ਆਪ ਖੁਦ ਪਹਿਲੇ ਖਿਮਾ ਜਾਚਨਾ ਪੱਤਰ ਸੌਂਪਿਆ, ਜਦੋਂ ਸਪਸ਼ਟੀਕਰਨ Akal Takht Sahib ਵੱਲੋਂ ਮੰਗਿਆ ਕਿ ਆਪ ਕੋਈ ਪੇਸ਼ ਨਹੀਂ ਹੋਏ, ਬਾਗੀ ਧੜੇ ਦੇ ਵੱਲੋਂ, ਬਾਗੀ ਧੜੇ ਵੱਲੋਂ ਹੁਣ ਤੱਕ ਕੋਈ ਪੇਸ਼ ਨਹੀਂ ਹੋਏ।
ਹਾਂਜੀ,
ਪਹਿਲਾਂ ਇਹ ਕਾਹਲੀ ਪਾਈ ਸੀਗੀ ਕਿ ਫੈਸਲਾ ਲਿਆ ਜਾਵੇ ਔਰ Akal Takht Sahib ਉੱਤੇ ਦਬਾਅ ਬਣਾਇਆ ਜਾ ਰਿਹਾ ਕਿ ਫੈਸਲਾ ਠੋਸ ਲੈਣ ਇਹ ਕਰਨ, ਇਹ Akal Takht Sahib ਨੂੰ ਤਸੀਹੇ ਦਿੱਤੀ ਗਈ।
ਬਾਗੀ ਧੜੇ ਨੂੰ ਮੰਗ ਪੱਤਰ ਦਿੱਤਾ ਗਿਆ ਸੀ, ਉਹਨਾਂ ਵਿੱਚੋਂ ਕੋਈ ਪੇਸ਼ ਨਹੀਂ ਹੋਇਆ ਤੱਕ।
ਦੇਖੋ, ਮੈਂ ਕੋਈ ਗੱਲ ਕਿਸੇ ਦੇ ਬਾਰੇ ਕੋਈ ਟਿੱਪਣੀ ਕਰਨੀ ਨਹੀਂ। ਤੁਸੀਂ ਆਪ ਹੀ ਜਦੋਂ ਉਹਨਾਂ ਨੂੰ ਬਾਗੀ ਬਾਗੀ ਕਹੀ ਜਾਂਦੇ ਹੋ, ਹੁਣ ਸਾਰੇ ਪਾਸਿਓਂ ਬਾਗੀ ਨਾ ਨਾ ਹੋਣ ਤੇ ਆਪ ਦੀ ਜੋ ਹਾਂ, ਤੁਸੀਂ ਆਪ ਇਹ ਗੁਰੂ ਤੁਹਾਡੇ ਤੋਂ ਸਹੀ ਕਹਾਉਂਦਾ, ਗੁਰੂ ਸਹੀ ਕਹਾਉਂਦਾ ਤੁਹਾਡੇ ਤੋਂ, ਗੁਰੂ ਕਹਾਉਂਦਾ।
ਮਜੀਠੀਆ ਸਾਹਿਬ, ਇਹ ਬਾਗੀ ਧੜਾ ਵਿਕਰਮ ਸਿੰਘ, ਇਹ ਮਜੀਠੀਆ ਸਾਹਿਬ, ਇਹ ਬਾਗੀ ਧੜਾ ਉਹੀ ਆ ਜਿਹੜਾ ਕਿ ਉਸ ਟਾਈਮ ਬੰਦ ਕਮਰੇ ਦੇ ਵਿੱਚ ਜਿਹੜਾ ਕਿ ਪੂਰੇ ਸਵਾਲ ਜਵਾਬ ਕਰਦਾ।
ਫੋਟੋ ਕਾਹਦੀ ਕਰਾਉਣੀ, ਮੇਰਾ ਵੀ ਆ ਜੋੜੇ ਹੱਥ ਤੇਰੇ ਅੱਗੇ। ਵਾਹਿਗੁਰੂ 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 ਵਾਹਿਗੁਰੂ।
ਕੋਈ ਸਲਾਹ ਦੇਣਾ ਚਾਹੋਗੇ ਬੀਬੀ ਜਗੀਰ ਕੌਰ?
ਇੱਕ ਮੈਂ ਤੁਹਾਨੂੰ ਗੱਲ ਅਖੀਰਲੀ, ਚਲੋ ਮੇਰੀ ਅਖੀਰਲੀ ਬੇਨਤੀ ਮੈਂ ਤੁਹਾਨੂੰ ਕਰ ਦਿਆਂ, ਔਰ ਕਿਉਂਕਿ ਤੁਸੀਂ ਉਹਨਾਂ ਨੂੰ ਬਾਗੀ ਕਹਿੰਦੇ ਹੋ, ਰੱਬ ਹੀ ਕਹਾਉਂਦਾ ਤੁਹਾਡੇ ਮੂੰਹ ਤੋਂ ਬਾਗੀ। ਮੈਂ ਇੱਕ ਬੇਨਤੀ ਕਰਦੇ ਆ ਕਿ ਗੁਰੂ ਸੱਚੇ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਦੇ ਦਰ ਤੇ ਆਉਣਾ, ਐਵੇਂ ਸਿਆਣਪਾਂ ਸਿਊਣਪਾਂ ਨਾ ਕਰਿਓ, ਢਹਿ ਪਿਓ, ਢਹਿ ਢੇਰੀ ਹੋ ਜਿਓ ਤੇ ਵੱਡਾ ਜੋ ਫਿਰ ਗੁਰੂ ਸਾਹਿਬ ਹੀ ਉਸ ਗੱਲ ਦਾ ਫੈਸਲਾ ਕਰਨਗੇ। ਇਸ ਲਈ ਮੈਨੂੰ ਕਿਸੇ ਦੇ ਬਾਰੇ ਮੈਂ ਨਹੀਂ ਬੋਲ ਸਕਦਾ ਜੀ। ਮੈਂ ਤਾਂ ਵੱਡਾ ਗੁਨੇਗਾਰ ਨੂਨ ਹਰਾਮੀ ਜੀਵ ਹਾਂ ਜੀ। ਇਸ ਦਰ ਦਾ ਗੋਲਾ ਝਾੜੂ ਬਰਦਾਰ ਹਾਂ, ਮਹਾ ਮਾੜੇ ਤੋਂ ਮਾੜਾ ਸੇਵਕ ਹਾਂ।
ਅਸੀਂ ਬੋਲਦੇ ਹਾਂ ਕਿ ਪੰਜਾਬ ਇੱਕ ਸਿੱਖ ਬਹੁਲ ਸਟੇਟ ਹੈ ਪੂਰੇ ਹਿੰਦੁਸਤਾਨ ਦੇ ਵਿੱਚ, ਤੇ ਸ਼੍ਰੋਮਣੀ ਕਮੇਟੀ ਮਾਫੀਨਾਮੇ ਦੇ ਉੱਤੇ ਐਡਵਰਟਾਈਜ਼ਮੈਂਟ ਕਰ ਰਹੀ ਹੈ। ਇਹ ਦੇਖੋ, ਔਰ ਉਹ ਸਰਕਾਰ ਕਰਵਾ ਰਹੀ ਹੈ। ਜਿਸ ਸਰਕਾਰ ਦੇ ਉੱਤੇ, ਜਿਸ ਸਰਕਾਰ ਦੇ ਹੱਥ ਦੇ ਵਿੱਚ
ਔਰ ਗੁਰੂ ਸਾਹਿਬ ਦੇ ਚਰਨ ਪਰਸਨ ਵਾਸਤੇ ਆਇਆ, ਗੁਰੂ ਸਮਰੱਥ ਨੇ, ਗੁਰੂ ਸਾਹਿਬ ਕਿਰਪਾ ਜ਼ਰੂਰ ਕਰਨਗੇ। ਦਾਸ ਦੀ ਅਰਦਾਸ ਬੇਨਤੀ ਅਰਜ਼ੋਈ। ਦਲੀਲ ਸਿਆਸੀ ਗੱਲ ਨਹੀਂ ਕਰਨੀ, ਮੇਰੇ ਨਾਲ ਸਿਆਸੀ ਗੱਲ ਕਰਨੀ ਬਾਹਰ ਕਰ ਲਿਓ, ਮੈਂ ਉਹ ਸਿਆਸੀ ਗੱਲ ਬਾਹਰ ਕਰਾਂਗਾ।
ਇਹ ਗੱਲ ਜ਼ਰੂਰ ਆਪਾਂ ਦੇਖਾਂਗੇ ਕਿ ਆਪ ਖੁਦ ਪਹਿਲੇ ਖਿਮਾ ਜਾਚਨਾ ਪੱਤਰ ਸੌਂਪਿਆ, ਜਦੋਂ ਸਪਸ਼ਟੀਕਰਨ Akal Takht Sahib ਵੱਲੋਂ ਮੰਗਿਆ ਕਿ ਆਪ ਕੋਈ ਪੇਸ਼ ਨਹੀਂ ਹੋਏ ਬਾਗੀ ਧੜੇ ਦੇ ਵੱਲੋਂ।
ਹਾਂਜੀ,
ਬਾਗੀ ਧੜੇ ਵੱਲੋਂ ਹੁਣ ਤੱਕ ਕੋਈ ਪੇਸ਼ ਨਹੀਂ ਹੋਏ। ਪਹਿਲਾਂ ਇਹ ਕਾਹਲੀ ਪਾਈ ਸੀ ਕਿ ਫੈਸਲਾ ਲਿਆ ਜਾਵੇ ਔਰ Akal Takht Sahib ਉੱਤੇ ਦਬਾਅ ਬਣਾਇਆ ਜਾ ਰਿਹਾ ਕਿ ਫੈਸਲਾ ਠੋਸ ਲੈਣ, ਇਹ ਕਰਨ, ਇਹ Akal Takht Sahib ਨੂੰ ਤਸੀਹੇ ਦਿੱਤੀ ਜਾਂਦੀ।
ਬਾਕੀ ਧੜੇ ਵੱਲੋਂ ਮੰਗ ਪੱਤਰ ਦਿੱਤਾ ਗਿਆ ਸੀ, ਉਹਨਾਂ ਵਿੱਚੋਂ ਕੋਈ ਪੇਸ਼ ਨਹੀਂ ਹੋਇਆ ਤੱਕ।
ਦੇਖੋ, ਮੈਂ ਕੋਈ ਗੱਲ ਕਿਸੇ ਦੇ ਬਾਰੇ ਕੋਈ ਟਿੱਪਣੀ ਕਰਨੀ ਨਹੀਂ। ਤੁਸੀਂ ਆਪ ਹੀ ਜਦੋਂ ਉਹਨਾਂ ਨੂੰ ਬਾਗੀ ਬਾਗੀ ਕਹੀ ਜਾਂਦੇ ਹੋ, ਹੁਣ ਸਾਰੇ ਪਾਸਿਓਂ ਬਾਗੀ ਨਾ ਨਾ ਹੋਣ ਤੇ ਆਪ ਦੀ ਜੋ ਜ਼ਿੰਮੇ। ਹਾਂ, ਤੁਸੀਂ ਆਪ ਇਹ ਗੁਰੂ ਤੁਹਾਡੇ ਤੋਂ ਸਹੀ ਕਵਾਉਂਦਾ, ਗੁਰੂ ਸਹੀ ਕਵਾਉਂਦਾ, ਤੁਹਾਡੇ ਤੋਂ ਗੁਰੂ ਕਵਾਉਂਦਾ।
ਮਜੀਠੀਆ ਸਾਹਿਬ, ਇਹ ਬਾਗੀ ਧੜਾ, ਬਾਗੀ ਧੜਾ ਵਿਕਰਮ ਸਿੰਘ, ਇਹ ਬਾਗੀ ਧੜਾ ਉਹੀ ਆ ਜਿਹੜਾ ਕਿ ਉਸ ਟਾਈਮ ਬੰਦ ਕਮਰੇ ਦੇ ਵਿੱਚ ਜਿਹੜਾ ਕਿ ਪੂਰੇ ਸਵਾਲ ਜਵਾਬ ਕਰਦਾ।
ਫੋਟੋ ਕਾਹਦੀ ਕਰਾਉਣੀ? ਮੇਰਾ ਵੀਰ ਆ ਜੋੜੇ ਹੱਥ ਤੇਰੇ ਅੱਗੇ। ਵਾਹਿਗੁਰੂ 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 ਵਾਹਿਗੁਰੂ।
ਕੋਈ ਸਲਾਹ ਦੇਣਾ ਚਾਹੋਗੇ ਬੀਬੀ ਜਗੀਰ ਕੌਰ ਨੂੰ?
ਇੱਕ ਮੈਂ ਤੁਹਾਨੂੰ ਗੱਲ ਅਖੀਰਲੀ, ਚਲੋ ਮੇਰੀ
ਹਾਂਜੀ, ਮੂੰਹ ਤੇ ਵੇਖ ਲੈਣ
ਅਖੀਰਲੀ ਬੇਨਤੀ ਮੈਂ ਤੁਹਾਨੂੰ ਕਰ ਦਿਆਂ।
ਇਸ ਸਦਨ ਦੇ ਵਿੱਚ
ਔਰ ਕਿਉਂਕਿ ਤੁਸੀਂ ਉਹਨਾਂ ਨੂੰ ਬਾਗੀ ਕਹਿੰਦੇ ਹੋ, ਰੱਬ ਹੀ ਕਹਾਉਂਦਾ ਤੁਹਾਡੇ ਮੂੰਹ ਤੋਂ ਬਾਗੀ। ਮੈਂ ਇੱਕ ਬੇਨਤੀ ਕਰਦੇ ਆ ਕਿ ਗੁਰੂ ਸੱਚੇ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਦੇ ਦਰ ਤੇ ਆਉਣਾ, ਐਵੇਂ ਸਿਆਣਪਾਂ ਸਿਊਣਪਾਂ ਨਾ ਕਰਿਓ, ਢਹਿ ਪਿਓ, ਢਹਿ ਹੋ ਜਾਓ ਤੇ ਵੱਡਾ ਜੋ ਫਿਰ ਗੁਰੂ ਸਾਹਿਬ ਹੀ ਉਸ ਗੱਲ ਦਾ ਫੈਸਲਾ ਕਰਨਗੇ। ਇਸ ਲਈ ਮੈਨੂੰ ਕਿਸੇ ਦੇ ਬਾਰੇ ਮੈਂ ਨਹੀਂ ਬੋਲ ਸਕਦਾ ਜੀ। ਮੈਂ ਤਾਂ ਵੱਡਾ ਗੁਨੇਗਾਰ ਨੂਨ ਹਰਾਮੀ ਜੀਵ ਹਾਂ ਜੀ। ਇਸ ਦਰ ਦਾ ਗੋਲਾ ਝਾੜੂ ਬਰਦਾਰ ਹਾਂ, ਮਹਾ ਮਾੜੇ ਤੋਂ ਮਾੜਾ ਸੇਵਕ ਹਾਂ। ਔਰ ਗੁਰੂ ਸਾਹਿਬ ਦੇ ਚਰਨ ਪਰਸਨ ਵਾਸਤੇ ਆਇਆ, ਗੁਰੂ ਸਮਰੱਥ ਨੇ, ਗੁਰੂ ਸਾਹਿਬ ਕਿਰਪਾ ਜ਼ਰੂਰ ਕਰਨਗੇ। ਦਾਸ ਦੀ ਅਰਦਾਸ ਬੇਨਤੀ ਅਰਜ਼ੋਈ। ਦਲੀਲ ਸਿਆਸੀ ਗੱਲ ਨਹੀਂ ਕਰਨੀ, ਮੇਰੇ ਨਾਲ ਸਿਆਸੀ ਗੱਲ ਕਰਨੀ ਬਾਹਰ ਕਰ ਲਿਓ, ਮੈਂ ਉਹ ਸਿਆਸੀ ਗੱਲ ਬਾਤ।
ਇਹ ਗੱਲ ਜ਼ਰੂਰ ਆਪਾਂ ਦੇਖਾਂਗੇ ਕਿ ਆਪ ਖੁਦ ਪਹਿਲੇ ਖਿਮਾ ਜਾਚਨਾ ਪੱਤਰ ਸੌਂਪਿਆ, ਜਦੋਂ ਸਪਸ਼ਟੀਕਰਨ Akal Takht Sahib ਵੱਲੋਂ ਮੰਗਿਆ ਗਿਆ, ਆਪ ਕੋਈ ਪੇਸ਼ ਨਹੀਂ ਹੋਏ ਬਾਗੀ ਧੜੇ ਦੇ ਵੱਲੋਂ।
ਹਾਂਜੀ,
ਬਾਗੀ ਧੜੇ ਵੱਲੋਂ ਹੁਣ ਤੱਕ ਕੋਈ ਪੇਸ਼ ਨਹੀਂ ਹੋਏ। ਪਹਿਲਾਂ ਇਹ ਕਾਹਲੀ ਪਾਈ ਸੀ ਕਿ ਫੈਸਲਾ ਲਿਆ ਜਾਵੇ ਔਰ Akal Takht Sahib ਉੱਤੇ ਦਬਾਅ ਬਣਾਇਆ ਜਾ ਰਿਹਾ ਕਿ ਫੈਸਲਾ ਠੋਸ ਲੈਣ, ਇਹ ਕਰਨ।
ਬਾਗੀ ਧੜੇ ਵੱਲੋਂ ਮੰਗ ਪੱਤਰ ਦਿੱਤਾ ਗਿਆ ਸੀ, ਕੋਈ ਪੇਸ਼ ਨਹੀਂ ਹੋਇਆ ਤੱਕ।
ਇਹ Akal Takht Sahib ਨੂੰ ਤਸੀਹੇ ਦਿੱਤੀ ਜਾਂਦੀ।
ਦੇਖੋ, ਮੈਂ ਕੋਈ ਗੱਲ ਕਿਸੇ ਦੇ ਬਾਰੇ ਕੋਈ ਟਿੱਪਣੀ ਕਰਨੀ ਨਹੀਂ। ਤੁਸੀਂ ਆਪ ਹੀ ਜਦ ਉਹਨਾਂ ਨੂੰ ਬਾਗੀ ਬਾਗੀ ਕਹੀ ਜਾਂਦੇ ਹੋ, ਹੁਣ ਸਾਰੇ ਪਾਸਿਓਂ ਬਾਗੀ ਨਾ ਨਾ ਹੋਣ ਤੇ ਆਪ ਦੀ ਜੋ ਹਾਂ, ਤੁਸੀਂ ਆਪ ਇਹ ਗੁਰੂ ਤੁਹਾਡੇ ਤੋਂ ਸਹੀ ਕਵਾਉਂਦਾ, ਗੁਰੂ ਸਹੀ ਕਵਾਉਂਦਾ, ਤੁਹਾਡੇ ਤੋਂ ਗੁਰੂ ਕਵਾਉਂਦਾ।
ਮਜੀਠੀਆ ਸਾਹਿਬ, ਇਹ ਬਾਗੀ ਧੜਾ, ਇਹ ਬਾਗੀ ਧੜਾ ਵਿਕਰਮ ਸਿੰਘ, ਇਹ ਮਜੀਠੀਆ ਸਾਹਿਬ, ਇਹ ਬਾਗੀ ਧੜਾ ਉਹੀ ਆ ਜਿਹੜਾ ਕਿ ਉਸ ਟਾਈਮ ਬੰਦ ਕਮਰੇ ਦੇ ਵਿੱਚ ਜਿਹੜਾ ਕਿ ਪੂਰੇ ਸਵਾਲ ਜਵਾਬ ਕਰਦਾ।
ਫੋਟੋ ਕਾਹਦੀ ਕਰਾਉਣੀ ਮੇਰਾ ਵੀਰ? ਆ ਜੁੜੇ ਹੱਥ ਤੇਰੇ ਅੱਗੇ। ਵਾਹਿਗੁਰੂ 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 ਵਾਹਿਗੁਰੂ।
ਕੋਈ ਸਲਾਹ ਦੇਣਾ ਚਾਹੋਗੇ bibijagirkaur ਨੇ?
ਇੱਕ ਮੈਂ ਤੁਹਾਨੂੰ ਗੱਲ ਅਖੀਰਲੀ, ਚਲੋ ਮੇਰੀ
ਹਾਂਜੀ। ਮੂੰਹ ਤੇ ਵੇਖ ਲੈਣ,
ਅਖੀਰਲੀ ਬੇਨਤੀ ਮੈਂ ਤੁਹਾਨੂੰ ਕਰ ਦਿਆਂ,
ਪਹਿਲੇ
ਔਰ ਕਿਉਂਕਿ ਤੁਸੀਂ ਉਹਨਾਂ ਨੂੰ ਬਾਗੀ ਕਹਿੰਦੇ ਹੋ, ਰੱਬ ਹੀ ਕਹਾਉਂਦਾ ਤੁਹਾਡੇ ਮੂੰਹ ਤੋਂ ਬਾਗੀ। ਸਿਆਣਪਾਂ।